ਜਾਂ ਤੁਹਾਡੇ ਹਸਬੈਂਡ ਦੀ ਮੌਤ ਹੋ ਜਾਂਦੀ ਹੈ, ਉਦੋਂ ਉਹਨਾਂ ਨੇ ਕੋਈ ਪੈਸਾ ਮੰਗਿਆ ਤੁਹਾਡੇ ਤੋਂ ਹੋਰ ਅ, ਲਾਸ਼ ਦੇਣ ਤੋਂ ਪਹਿਲਾਂ ਜਾਂ ਬਾਅਦ 'ਚ?
ਨਾ, ਲਾਸ਼ ਸਾਨੂੰ ਦਿੱਤੀ।
ਉਦੋਂ ਕੋਈ ਪੈਸਾ ਨਹੀਂ ਮੰਗਿਆ?
ਨਾ, ਕੋਈ ਪੈਸਾ ਨਹੀਂ ਮੰਗਿਆ ਸਰ।
ਠੀਕ ਹੈ।
ਦੋ ਮਹੀਨੇ ਬਾਅਦ ਹੁਣ ਮੰਗਿਆ, ਧੱਕੇ ਨਾਲ ਆ ਕੇ ਘਰੋਂ ਲੈ ਗਏ। ਡਾਕਟਰ ਸਾਹਿਬ ਦੇ ਜਿਹੜੇ ਮੂਹਰੇ ਹੁੰਦੇ ਆ, ਉਹ ਸਾਰਾ ਲੈ ਕੇ ਗਏ ਆ ਦੋ ਵਜੇ।
ਉੱਥੇ ਜਿਹੜੇ ਕੰਮ ਕਰਦੇ ਆ।
ਠੀਕ ਆ, ਹਾਂਜੀ, ਕਹਿੰਦੇ ਤੁਹਾਨੂੰ ਉੱਧਰੋਂ ਬੱਸ ਚੜਾ ਦਾਂਗੇ, ਸਿਰਫ ਡਾਕਟਰਾਂ ਨੇ ਗੱਲ ਹੀ ਕਰਨੀ ਹੈ।
ਹਾਂ ਹਾਂ। ਹੂੰ।
ਮੈਨੂੰ ਇਹ ਕਹਿ ਕੇ ਲੈ ਗਏ ਆ।
ਉੱਥੇ ਜਾ ਕੇ ਕੀ ਕੁਝ ਕੀਤਾ ਤੁਹਾਡੇ ਨਾਲ?
ਸ਼ਾਮ ਦੇ ਟਾਈਮ ਧੱਕੇ ਸਾਈ ਕਰਨ ਲੱਗ ਗਏ, ਆਧਾਰ ਕਾਰਡ ਖੋਹ ਲਿਆ ਮੇਰਾ, ਠੀਕ ਆ, ਮੇਰੇ ਬੇਟੇ ਦਾ ਆਧਾਰ ਕਾਰਡ ਖੋਹ ਲਿਆ, ਮੇਰੇ ਧੱਕੇ ਨਾਲ ਅੰਗੂਠੇ ਲਵਾ ਲਏ।
ਹੂੰ। ਹੂੰ। ਅੰਗੂਠੇ ਲਵਾ ਲਏ।
ਹਾਂਜੀ, ਕੋਰੇ ਕਾਗਜ਼ ਸੀਗਾ ਉੱਤੇ, ਪਤਾ ਨਹੀਂ ਕੀ ਲਿਖਿਆ ਕੀ ਨਹੀਂ, ਮੈਂ ਤਾਂ ਅਨਪੜ੍ਹ ਆ।
ਹੂੰ।
ਇਹਦੇ ਵਿੱਚ ਲਿਖਿਆ ਕਿ ਸੋਮਵਾਰ ਤੱਕ ਸਾਨੂੰ ਪੰਜ ਲੱਖ ਰੁਪਈਆ ਦਿੱਤਾ ਜਾਵੇ।
ਅੱਛਾ, ਇਹਦੇ ਤੇ ਅੰਗੂਠਾ ਲਵਾ ਲਿਆ ਬਾਅਦ 'ਚ।
ਹਾਂਜੀ ਹਾਂਜੀ, ਇੱਥੇ ਅੰਗੂਠਾ ਲਵਾ ਲਿਆ ਜੀ।
ਠੀਕ ਹੈ। ਇਹ ਮੈਂ ਤੁਹਾਡੀ ਸਹਿਮਤੀ ਨਾਲ ਲਿਖਿਆ ਗਿਆ ਸਾਰਾ ਕੁਝ?
ਨਾ ਜੀ, ਸਹਿਮਤੀ ਨਾਲ ਨਹੀਂ ਲਿਖਿਆ, ਧੱਕੇ ਨੇ ਲਿਖਿਆ।
ਨਹੀਂ, ਕਿੰਨੇ ਪੈਸੇ ਦੀ ਮੰਗ ਕੀਤੀ ਤੁਹਾਡੇ ਤੋਂ?
ਮੇਰੇ ਤੋਂ ਪੰਜ ਲੱਖ ਦੀ ਸਰ।
ਆਧਾਰ ਕਾਰਡ ਹੁਣ ਧੱਕੇ ਨਾਲ ਅੰਗੂਠਾ ਲਵਾਈ ਜਾਂਦੇ ਆ। ਇਹ ਤਾਂ ਫਿਰ ਮੈਂ ਇੱਕ ਮਿੰਟ, ਧੱਕੇ ਨਾਲ ਨਾ ਲਵਾਓ।
ਜਿਹੜੇ ਘਰੋਂ ਆ ਕੇ
ਹੈਲੋ। ਮੈਂ ਫਿਰ ਨਿਕਲ ਵੀ ਨਹੀਂ ਦੇਣਾ, ਇਹ ਵੀ ਗੱਲ।
ਡੇਢ ਤੋਂ ਦੋ ਵਜੇ ਤੱਕ ਤੇ ਆ ਜਾਂਦੇ।
ਅੱਛਾ, ਰਾਤ ਡੇਢ ਦੋ ਵਜੇ ਆਏ ਆ, ਨੌ ਵਜੇ ਦੇ ਉੱਥੇ।
ਡੇਢ ਹਾਂਜੀ, ਉੱਥੋਂ ਤੁਰੇ।
ਆਏ ਕਾਹਦੇ ਤੇ ਰਾਤ ਨੂੰ ਬਾਹਰ ਕੱਢਤਾ?
ਪੈਦਲ ਆਏ ਸਰ। ਸੁਣੋ ਸੁਣਵਾਈ ਇੱਥੋਂ ਬ- ਮੋਗਾ ਸਰ ਚ ਉੱਥੇ ਆ ਕੋਟ ਰੋਡ ਤੇ ਸਰ।
ਕਿੰਨੀ ਦੂਰ ਆ ਹਸਪਤਾਲ ਇੱਥੋਂ? ਕਿੰਨੇ ਕਿਲੋਮੀਟਰ ਹੋਊਗਾ?
ਵੀਹ ਕਿੱਲੋ ਸਰ।
ਵੀਹ ਕਿਲੋਮੀਟਰ।
ਹਾਂਜੀ, ਤੁਰ ਕੇ ਆਏ ਆ।
ਤੁਸੀਂ ਥੋੜਾ ਤੁਰ ਕੇ ਆਏ ਹੋ,
ਬਾਥਰੂਮ ਵੀ ਪੁੱਛ ਕੇ ਗਈ, ਪਾਣੀ ਪੀਣ ਵੀ ਮੈਂ ਪੁੱਛ ਕੇ ਗਈ ਸਰ। ਹਾਂਜੀ ਹਾਂਜੀ, ਉੱਥੇ ਅੰਦਰ ਰੱਖਿਆ।
ਤਾੜ ਕੇ ਰੱਖਿਆ ਅੰਦਰ।
ਮੈਨੂੰ ਵੀ ਇਹ ਫੋਨ ਆਇਆ ਸੀਗਾ ਕਿ ਤੁਹਾਡੀ ਮਦਰ ਅਸੀਂ ਥਾਣੇ 'ਚ ਫੜਾ ਦਾਂਗੇ, ਕਿ ਤੁਸੀਂ ਵੀ ਇੱਥੇ ਆਓ।
ਪਹਿਲਾਂ ਆਪਰੇਸ਼ਨ ਕਰਨ ਤੋਂ ਪਹਿਲਾਂ ਬੰਦਾ ਸਹੀ ਬੋਲਦਾ ਰਿਹਾ ਜੀ। ਜਦੋਂ ਉਹਨਾਂ ਨੇ ਆਪਰੇਸ਼ਨ ਕਰਤਾ, ਉਸ ਤੋਂ ਬਾਅਦ ਬੰਦਾ ਬੋਲਿਆ ਹੀ ਨਹੀਂ ਜੀ, ਠੀਕ ਹੈ ਨਾ ਜੀ। ਉਸ ਤੋਂ ਬਾਅਦ ਵਿਚਾਰੇ ਦੀ ਬਸ ਮਾੜੀ ਘਟਨਾ ਹੀ ਹੋਈ ਉਹਦੇ ਨਾਲ ਬਸ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਪਰ ਅੱਜ ਕੱਲ ਕੁਝ ਡਾਕਟਰਾਂ ਨੇ ਜਿਹੜੇ ਲੁੱਟ ਦੇ ਕੇਂਦਰ ਬਣਾਏ ਹੋਏ ਨੇ ਹਸਪਤਾਲ। ਅਕਸਰ ਆਪਾਂ ਕਹਾਣੀਆਂ ਸੁਣਦੇ ਰਹਿੰਦੇ ਹਾਂ, ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਇੱਕ ਘਟਨਾ ਵਾਪਰੀ ਹੈ, ਬਾਘਾ ਪੁਰਾਣਾ ਦਾ ਇੱਕ ਗਰੀਬ ਪਰਿਵਾਰ ਹੈ ਜਿਨ੍ਹਾਂ ਦੇ ਅ, ਮੁੱਖ ਜੋ ਉਹਨਾਂ ਦਾ ਸ਼ਖਸ ਸੀ ਉਸ ਦੀ ਮੌਤ ਹੋ ਜਾਂਦੀ ਹੈ ਐਕਸੀਡੈਂਟ ਦੇ ਕਾਰਨ। ਦੋ ਮਹੀਨੇ ਪਹਿਲਾਂ ਦੀ ਘਟਨਾ, ਪਰ ਦੋ ਮਹੀਨੇ ਬਾਅਦ ਇੱਕਦਮ ਹਸਪਤਾਲ ਦੇ ਦੋ ਵਰਕਰ ਆਉਂਦੇ ਨੇ, ਉਸ ਸ਼ਖਸ ਦੀ ਪਤਨੀ ਜੋ ਮਾਤਾ ਸਾਡੇ ਨਾਲ ਖੜੇ, ਇਹਨਾਂ ਨੂੰ ਚੱਕ ਕੇ ਹਸਪਤਾਲ ਲੈ ਜਾਂਦੇ ਨੇ, ਧੱਕੇ ਦੇ ਨਾਲ ਅੰਗੂਠੇ ਵਗੈਰਾ ਲਗਵਾਉਂਦੇ ਨੇ। ਸਾਰੀ ਘਟਨਾ ਜਾਣਦੇ ਹਾਂ ਕਿ ਪੂਰਾ ਵਾਪਰਿਆ ਕੀ ਹੈ। ਅ, ਸਭ ਤੋਂ ਪਹਿਲਾਂ ਮਾਤਾ ਜੀ, ਜਿਹੜਾ ਹਸਪਤਾਲ ਹੈ ਉਹ ਮਤਲਬ ਕੀ ਸੀਗੀ ਉੱਥੇ ਕਹਾਣੀ, ਕਦੋਂ ਤੁਹਾਡਾ ਵਾਹ ਪਿਆ ਉਸ ਹਸਪਤਾਲ ਦੇ ਨਾਲ, ਕਦੋਂ ਸ਼ੁਰੂਆਤ ਹੁੰਦੀ,
ਜਦੋਂ ਸੱਟਾਂ ਵੱਜੀਆਂ ਸਰ, ਉਦੋਂ ਵਾਹ ਪਿਆ ਸਾਡਾ।
ਕਿੰਨਾਂ ਦੇ ਸੱਟਾਂ ਵੱਜੀਆਂ ਸੀ?
ਮੇਰੇ ਹਸਬੈਂਡ ਦੇ।
ਜੀ, ਕੀ ਵਾਪਰਿਆ ਸੀ ਉਹਨਾਂ ਦੇ ਨਾਲ?
ਹਾਂਜੀ, ਉਹਨਾਂ ਦੇ ਸਿ- ਸਿਰ ਦੇ ਵਿੱਚ ਸੱਟ ਸੀਗੀ ਸਰ।
ਜੀ,
ਹਾਂਜੀ, ਰੋਡ ਅਹ, ਦੇ ਉੱਥੇ ਖੰਨੇ।
ਖੰਨੇ।
ਹਾਂਜੀ ਹਾਂਜੀ, ਖੰਨੇ ਇੰਸੀਡੈਂਟ ਹੋ ਗਿਆ।
ਅੱਛਾ, ਐਕਸੀਡੈਂਟ ਹੋ ਗਿਆ ਸੀ ਉਹਨਾਂ ਦਾ। ਹਾਂ, ਉਸ ਤੋਂ ਬਾਅਦ ਕੀ ਹੁੰਦਾ ਜੀ?
ਉਸ ਤੋਂ ਬਾਅਦ ਉੱਥੋਂ ਰੈਫਰ ਕਰਵਾਇਆ ਗਿਆ ਇੱਥੇ ਹਸਪੀਟਲ।
ਹੂੰ। ਹੂੰ।
ਮੇਰੇ ਬੇਟੇ ਨੇ ਕਹਿੰਦੇ ਵੀ ਇੱਥੇ ਸਾਰਾ ਕੁਛ ਚੱਲ ਹੈਗੇ ਆ ਆਪਾਂ ਪਰਿਵਾਰ, ਤੇ ਜਾਣੀ ਕਿ ਰੈਫਰ ਕਰਾਤਾ ਵੀ ਉੱਥੇ ਤਾਂ ਐਡਮਿਟ ਕਰ ਲਿਆ।
ਹੂੰ। ਹੂੰ, ਠੀਕ ਹੈ, ਇੱਥੇ ਲੈ ਜਾਂਦਾ ਉਹਨਾਂ ਨੂੰ।
ਹਾਂਜੀ, ਇੱਥੇ ਲੈ ਆਂਦਾ।
ਜੀ।
ਤੇ ਮੁੜ ਕੇ ਚੱਲ ਪੰਦਰਾਂ ਵੀਹ ਦਿਨ ਜਿੰਦੇ ਰਹੇ।
ਹੂੰ।
ਠੀਕ ਆ, ਇਲਾਜ ਚੱਲਦਾ ਰਿਹਾ।
ਜੀ।
ਤੇ ਕਦੀ ਮੇਰੇ ਦਿਓਰ ਜਾਂਦੇ ਸੀ, ਕਦੇ ਕੋਈ ਜਾਂਦਾ ਸੀ, ਕਦੇ ਕੋਈ ਜਾਂਦਾ ਸੀਗਾ।
ਹੂੰ।
ਚਲੋ ਰਲ ਮਿਲ ਕੇ ਟਾਈਮ ਕਢਾਤਾ, ਚੱਲ ਗਿਆ।
ਜੀ।
ਜਿਹੜੇ ਸੀਗੇ ਪੈਸੇ ਜਾਣੀ ਕਿ ਉਹ ਸਾਰੇ ਇਕੱਠੇ ਕਰਕੇ ਭਰਦੇ ਰਹੇ।
ਹੂੰ। ਹੂੰ ਮਤਲਬ ਤੁਹਾਡੇ ਪਰਿਵਾਰ ਦੇ ਹਾਲਾਤ ਹਾਲਾਤ ਸੀਗੇ ਉਹ ਠੀਕ ਠਾਕ ਨੇ ਘਰੋਂ ਮਤਲਬ?
ਹਾਂਜੀ ਹਾਂਜੀ।
ਹਾਂ, ਤੇ ਜਿਹੜਾ ਅ, ਕਿੰਨੇ ਪੈਸੇ ਉਹਨਾਂ ਨੂੰ ਦਿੱਤੇ ਤੁਸੀਂ ਇਕੱਠੇ ਕਰਕੇ ਲੋਕਾਂ ਤੋਂ?
ਕਿੰਨੇ ਦਿੱਤੇ?
ਟੋਟਲ ਉਹਨਾਂ ਨੂੰ ਸੱਤਰ ਹਜ਼ਾਰ ਰੁਪਈਆ ਦੇ ਤਾ ਜੀ ਅਸੀਂ।
ਹਾਂਜੀ ਬਈ, ਕੀ ਘਟਨਾ ਸ਼ੁਰੂਆਤ ਤੋਂ ਦੱਸੋ ਕਿ ਕੀ ਘਟਨਾ ਵਾਪਰਦੀ?
ਅਤੇ ਸ਼ੁਰੂਆਤ ਐਕਸੀਡੈਂਟ ਹੋਇਆ ਸੀ, ਰੋਡ ਐਕਸੀਡੈਂਟ ਖੰਨੇ ਹਾਈਵੇ 'ਤੇ ਜੀ।
ਹੂੰ।
ਅਤੇ ਉਹ ਉੱਥੋਂ ਸਿਵਲ ਹੋਸਪਿਟਲ 'ਚ ਉਹਨਾਂ ਨੇ ਇੱਕ ਸੌ ਬਾਰਾਂ ਵਾਲਿਆਂ ਨੇ ਦਾਖਲ ਕਰਵਾ ਤਾ ਉੱਥੇ।
ਜੀ।
ਉਸ ਦਿਨ ਅਸੀਂ ਦੇਖਿਆ ਤਾਂ ਸੰਡੇ ਸੀਗਾ ਕਿ ਉੱਥੇ ਕੋਈ ਕਾਰਵਾਈ ਨਹੀਂ ਹੋਈ।
ਹੂੰ।
ਉੱਥੋਂ ਮੈਂ ਰੈਫਰ ਕਰਾਇਆ ਜੀ ਸਰਕਾਰੀ 'ਚ ਮੋਗੇ, ਉੱਥੇ ਵੀ ਕੋਈ ਕਾਰਵਾਈ ਨਹੀਂ ਹੋਈ ਸਰਕਾਰੀ 'ਚ।
ਹੂੰ।
ਫਿਰ ਅਸੀਂ ਉੱਥੋਂ ਕਿਹਾ ਪ੍ਰਾਈਵੇਟ 'ਚ ਅਸੀਂ ਦਾਖਲ ਕਰਾ ਤਾ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਆਪਰੇਸ਼ਨ ਹੋਊਗਾ ਸਾਇਦ ਦਾ।
ਹੂੰ।
ਉੱਥੇ ਅਸੀਂ ਚਲੋ ਆਪਰੇਸ਼ਨ ਦਾ ਉਹ ਕਹਿੰਦੇ ਸੀਗੇ ਕਿ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਸੀ, ਉਹਨਾਂ ਨੇ ਸਵਾ ਪੰਜ ਲੱਖ ਰੁਪਈਆ ਸਾਡੇ ਤੋਂ ਮੰਗਿਆ ਅਤੇ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਸੀ।
ਜੀ।
ਅਸੀਂ ਉਹਨਾਂ ਨੂੰ ਕਿਹਾ ਸੀ ਮੈਡੀਕਲ 'ਚ ਫ ਫਰੀਦਕੋਟ ਦਾ ਰੈਫਰ ਕਰ ਦਿਉ।
ਹੂੰ।
ਉਹ ਕਹਿੰਦੇ ਕਿ ਇਹਨਾਂ ਕੋਲ ਇੰਨਾ ਟਾਈਮ ਹੈ ਨਹੀਂ ਗਾ ਅਤੇ ਤੁਸੀਂ ਜਾਨ ਬਚਾਉਣੀ ਆ ਜਾਂ ਤੁਸੀਂ ਇੱਦਾਂ। ਉਹਨਾਂ ਨੂੰ ਅਸੀਂ ਰੈਫਰ ਕਿਹਾ ਸੀਗਾ, ਉਹਨਾਂ ਨੇ ਰੈਫਰ ਨਹੀਂ ਕੀਤਾ। ਉਹ ਕਹਿੰਦੇ ਤੁਸੀਂ ਜਾਨ ਬਚਾਉਣੀ ਆ ਸ਼ਖਸ ਦੀ ਜਾਂ ਤੁਸੀਂ ਰੈਫਰ ਕਰਾਉਣਾ ਗਾ, ਉਹ ਚੀਜ਼ ਕਿਹਾ ਇਹਨਾਂ ਨੇ।
ਹੂੰ।
ਅਤੇ ਉਦੋਂ ਬਾਅਦ ਉਹਨਾਂ ਨੇ ਆਪਰੇਸ਼ਨ ਕੀਤਾ। ਉਦੋਂ ਬਾਅਦ ਉਹ ਪੰਦਰਾਂ ਵੀਹ ਦਿਨ ਬਸ ਰਹੇ ਨੇ, ਨਾ ਕੁਛ ਬੋਲੇ ਨੇ। ਜਦੋਂ ਆਪਰੇਸ਼ਨ ਤੋਂ ਪਹਿਲਾਂ ਉਹ ਸਾਡੇ ਨਾਲ ਵਧੀਆ ਗੱਲਾਂ ਕੀਤੀਆਂ ਉਹਨਾਂ ਨੇ, ਅਤੇ ਉਹ ਜਦੋਂ ਆਪਰੇਸ਼ਨ ਹੋ ਗਿਆ ਉਦੋਂ ਬਾਅਦ ਕੋਈ ਨਹੀਂ ਉਹਨਾਂ ਦੇ ਮੂਵਮੈਂਟ ਆਈ ਮੂੰਹ 'ਤੇ।
ਹੂੰ। ਠੀਕ ਹੈ। ਅੱਛਾ, ਕਿੰਨੇ ਪੈਸੇ ਮਤਲਬ ਤੁਸੀਂ ਉਹਨਾਂ ਨੂੰ ਦਿੱਤੇ? ਤੁਸੀਂ ਗੱਲਬਾਤ ਕੀਤੀ ਕਿ ਸਾਡੇ ਕੋਲੇ ਗੁੰਜਾਇਸ਼ ਹੈ ਨਹੀਂ ਗੀ ਇੰਨੇ ਪੈਸੇ ਦੇਣ ਨੂੰ?
ਨਹੀਂ, ਇਹ ਸਾਡੇ ਜੋ ਕਿ ਮੋਹਤਬਰ ਬੰਦੇ ਨੇ, ਐਮ ਸੀ ਹੋ ਗਏ ਜਾਂ ਕੋਈ ਵੀ, ਅਸੀਂ ਇਹਨਾਂ ਨੇ ਹੈਲਪ ਕੀਤੀ ਸਾਡੀ।
ਹੂੰ।
ਸੱਤਰ ਕੁ ਹਜ਼ਾਰ ਰੁਪਈਆ ਜਮ੍ਹਾਂ ਕਰਵਾ ਦਿੱਤਾ ਇਹਨਾਂ ਨੇ ਜੀ, ਬਸ ਇੰਨੇ ਕੁ ਹੋਏ ਨੇ ਹਜੇ ਤੱਕ।
ਹੂੰ। ਠੀਕ ਹੈ।
ਅਤੇ ਕੱਲ੍ਹ ਮੰਮੀ ਨੂੰ ਦੁਪਹਿਰ ਤੋਂ ਬਾਅਦ ਦੋ ਵਜੇ ਦੋ ਜਣੇ ਆਏ ਨੇ, ਹੋਸਪਿਟਲ ਦੇ ਬੰਦੇ ਲੈ ਗਏ ਨੇ ਅਤੇ ਉਹਨਾਂ ਨੇ ਤਕਰੀਬਨ ਸਵਾ ਨੌ ਵਜੇ ਉੱਥੋਂ ਬਾਹਰ ਕੱਢਤਾ ਰਾਤ ਨੂੰ।
ਹੂੰ। ਠੀਕ ਹੈ। ਅੱਠ ਘੰਟੇ ਉੱਥੇ ਰੱਖੇ।
ਅੱਠ ਘੰਟੇ ਉੱਥੇ ਰੱਖਿਆ ਜੀ।
ਹਾਂ, ਕੀ ਮਤਲਬ ਕੌਣ ਆਉਂਦੇ ਆ, ਘਰੋਂ ਲੈ ਕੇ ਜਾਂਦੇ ਆ, ਕਿਉਂ ਲੈ ਕੇ ਜਾਂਦੇ?
ਘਰੋਂ ਲੈ ਕੇ ਜਾਂਦੇ ਆ ਜੀ। ਮਾਤਾ ਮੇਰੀ ਨੇ ਕਿਹਾ ਵੀ ਸੀਗਾ ਕਿ ਇੱਦਾਂ ਕਰਕੇ ਕਿ ਘਰੇ ਕੋਈ ਵੀ ਹੈ ਨਹੀਂ ਗਾ, ਕਿ ਅਸੀਂ ਗੱਲ ਕਰਦੇ ਪਏ ਹਾਂ ਮੋਹਤਬਾਰਾ ਬੰਦਿਆਂ ਨਾਲ ਕਿ ਅਸੀਂ ਉਹਨਾਂ ਨੂੰ ਫਿਰ ਦੁਬਾਰਾ ਲੈ ਕੇ ਚੱਲਾਂਗੇ ਹੋਸਪਿਟਲ।
ਹੂੰ। ਹੂੰ।
ਅਤੇ ਉਹ ਕਹਿੰਦੇ ਕਿ ਤੁਸੀਂ ਇੱਕ ਵਾਰੀ ਚੱਲੋ ਸਾਡੇ ਨਾਲ, ਧੱਕੇ ਨਾਲ ਉਹਨੂੰ ਗੱਡੀ 'ਚ ਬਿਠਾ ਕੇ ਲੈ ਗਏ ਨੇ ਇੱਥੋਂ।
ਠੀਕ ਹੈ।
ਹਾਂਜੀ,
ਹੂੰ। ਅੱਛਾ ਮਾਤਾ ਜੀ, ਕੀ ਹੁੰਦਾ ਕੱਲ ਕੌਣ ਆਉਂਦੇ ਨੇ ਤੁਹਾਡੇ ਕੋਲੇ ਘਰੇ?
ਡਾਕਟਰ ਸਾਹਿਬ ਦੇ ਜਿਹੜੇ ਮੂਹਰੇ ਹੁੰਦੇ ਆ, ਉਹ ਸਾਰਾ ਲੈ ਕੇ ਗਏ ਆ ਦੋ ਵਜੇ।
ਉੱਥੇ ਜਿਹੜੇ ਕੰਮ ਕਰਦੇ ਆ?
ਠੀਕ ਆ, ਹਾਂਜੀ।
ਹਾਂ।
ਕਹਿੰਦੇ ਤੁਹਾਨੂੰ ਉੱਧਰੋਂ ਬੱਸ ਚੜਾ ਦਾਂਗੇ, ਸਿਰਫ ਡਾਕਟਰਾਂ ਨੇ ਗੱਲ ਹੀ ਕਰਨੀ ਹੈ।
ਹੂੰ।
ਮੈਨੂੰ ਇਹ ਕਹਿ ਕੇ ਲੈ ਗਏ ਆ।
ਹੂੰ।
ਮੁੜ ਕੇ ਕਹਿੰਦੇ ਵੀ ਆਪਦੇ ਬੁਲਾਓ ਬੰਦੇ।
ਸਾਡੇ ਕੋਲ
ਹੂੰ। ਹੂੰ।
ਮੈਂ ਕਿਹਾ ਬੰਦੇ ਆਉਣਗੇ, ਪੈਸੇ ਬੁਲਾਓ, ਆਧਾਰ ਕਾਰਡ ਦਿਓ। ਮੈਂ ਕਿਹਾ ਵੀ ਅਸੀਂ ਕਿੱਥੋਂ ਦੇ ਦੇਈਏ,
ਧੱਕੇ ਨਾਲ ਆਧਾਰ ਕਾਰਡ ਵੀ ਲੈ ਲਏ।
ਹੂੰ।
ਇੰਨੇ ਹੈ ਨਹੀਂ ਸਰ, ਇੰਨੇ ਹੁੰਦੇ ਮੈਂ ਆਪਦਾ ਬੰਦਾ ਨਾ ਬਚਾ ਲੈਂਦੀ।
ਹੂੰ। ਹੂੰ। ਅੱਛਾ, ਨਹੀਂ ਕਿੰਨੇ ਪੈਸੇ ਦੀ ਮੰਗ ਕੀਤੀ ਤੁਹਾਡੇ ਤੋਂ?
ਮੇਰੇ ਤੋਂ ਪੰਜ ਲੱਖ ਦੀ ਸਰ।
ਅੱਛਾ, ਕਹਿੰਦੇ ਪੰਜ ਲੱਖ ਰੁਪਏ ਦਿਓ।
ਹਾਂਜੀ, ਸੋਮਵਾਰ ਤੱਕ ਕਹਿੰਦੇ ਜਮ੍ਹਾਂ ਕਰਵਾਓ।
ਸੋਮਵਾਰ ਤੱਕ ਜਮ੍ਹਾਂ ਕਰਵਾ।
ਹੂੰ। ਅੱਛਾ, ਤੁਹਾਨੂੰ ਦੋ ਵਜੇ ਲੈ ਗਏ ਆ ਤੇ ਕਿੰਨੇ ਵਜੇ ਛੱਡਦੇ ਆ?
ਹਾਂਜੀ, ਮੈਂ ਕਿਹਾ ਵੀ ਸੋਮਵਾਰ ਤੱਕ ਤਾਂ ਮੈਨੂੰ ਟਾਈਮ ਤਾਂ ਦਿਓ, ਕੋਈ ਤਾਂ ਟਾਈਮ ਦਿਓ। ਮੈਂ ਕਿਹਾ ਅਰਦਾ ਬਹੁਤ ਮੈਂ ਹੱਥ ਬੇਨਤੀ ਬੰਨੀ, ਮੈਂ ਕਿਹਾ ਵੀ ਸੋਮਵਾਰ ਤੱਕ ਮੈਨੂੰ ਟਾਈਮ ਦਿਓ।
ਜੀ। ਹੂੰ। ਹੂੰ।
ਕਹਿੰਦੇ ਨਹੀਂ, ਡਾਕੂਮੈਂਟਸ ਪੂਰੇ ਕਰੋ, ਪੈਸੇ ਦਿਓ, ਫਿਰ ਜਾ ਸਕਦੇ ਆ।
ਹੂੰ। ਹੂੰ। ਅੱਛਾ, ਕਿੰਨੇ ਮਤਲਬ ਜਦੋਂ ਇਲਾਜ ਚੱਲ ਰਿਹਾ ਸੀਗਾ ਜਾਂ ਤੁਹਾਡੇ ਹਸਬੈਂਡ ਦੀ ਮੌਤ ਹੋ ਜਾਂਦੀ ਹੈ, ਉਦੋਂ ਉਹਨਾਂ ਨੇ ਕੋਈ ਪੈਸਾ ਮੰਗਿਆ ਤੁਹਾਡੇ ਤੋਂ ਹੋਰ ਅ, ਲਾਸ਼ ਦੇਣ ਤੋਂ ਪਹਿਲਾਂ ਜਾਂ ਬਾਅਦ 'ਚ?
ਨਾ, ਲਾਸ਼ ਸਾਨੂੰ ਦਿੱਤੀ, ਕੁਛ ਨਹੀਂ ਕਿਹਾ ਉਹਨਾਂ ਨੂੰ ਸਾਨੂੰ।
ਹੂੰ। ਹੂੰ।
ਹਾਂਜੀ, ਕੁਛ ਨਹੀਂ ਕਿਹਾ ਸਾਨੂੰ, ਲਾਸ਼ ਦਿੱਤੀ।
ਕੁਛ ਨਹੀਂ ਕਿਹਾ, ਉਦੋਂ ਕੋਈ ਪੈਸਾ ਨਹੀਂ ਮੰਗਿਆ?
ਹਾਂਜੀ, ਨਾ ਕੋਈ ਪੈਸਾ ਨਹੀਂ ਮੰਗਿਆ ਸਰ।
ਠੀਕ ਹੈ।
ਦੋ ਮਹੀਨੇ ਬਾਅਦ ਹੁਣ ਮੰਗਿਆ, ਧੱਕੇ ਨਾਲ ਆ ਕੇ ਘਰੋਂ ਲੈ ਗਏ।
ਘਰੋਂ ਲੈ ਗਏ।
ਹਾਂਜੀ,
ਉੱਥੇ ਜਾ ਕੇ ਕੀ ਕੁਝ ਕੀਤਾ ਤੁਹਾਡੇ ਨਾਲ?
ਸ਼ਾਮ ਦੇ ਟਾਈਮ ਧੱਕੇ ਸਹੀ ਕਰਨ ਲੱਗ ਗਏ। ਆਧਾਰ ਕਾਰਡ ਖੋਹ ਲਿਆ ਮੇਰਾ, ਠੀਕ ਆ, ਮੇਰੇ ਬੇਟੇ ਦਾ ਆਧਾਰ ਕਾਰਡ ਖੋਹ ਲਿਆ, ਮੇਰੇ ਧੱਕੇ ਨਾਲ ਅੰਗੂਠੇ ਲਵਾ ਲਏ।
ਹੂੰ। ਹੂੰ। ਅੰਗੂਠੇ ਲਵਾ ਲਏ।
ਹਾਂਜੀ, ਕੋਰੇ ਕਾਗਜ਼ ਸੀਗਾ ਉੱਤੇ, ਪਤਾ ਨਹੀਂ ਕੀ ਲਿਖਿਆ ਕੀ ਨਹੀਂ, ਮੈਂ ਤਾਂ ਅਨਪੜ੍ਹ ਆ।
ਹੂੰ। ਤੁਸੀਂ ਰੋਕੇ ਨਹੀਂ ਉਹਨਾਂ ਨੂੰ ਕਿ ਅੰਗੂਠੇ?
ਬਹੁਤ ਕੋਸ਼ਿਸ਼ ਕੀਤੀ ਸਰ, ਬਹੁਤ ਕੋਸ਼ਿਸ਼ ਕੀਤੀ, ਨਹੀਂ ਰੁਕੇ।
ਹੂੰ। ਹੂੰ।
ਹਾਂਜੀ।
ਅੰਗੂਠੇ ਲਵਾ ਲਏ ਤੁਹਾਡੇ ਤੋਂ।
ਹਾਂਜੀ, ਅੰਗੂਠੇ ਲਵਾ ਲਏ।
ਸਟਾਫ ਦੀ ਬੋਲੀ ਵੀ
ਕਿੰਨੇ ਕੁ ਕਿੰਨੇ ਕੁ ਘੰਟੇ ਉੱਥੇ ਰੱਖਿਆ ਤੁਹਾਨੂੰ, ਮਤਲਬ ਕਿਸ ਤਰੀਕੇ ਨਾਲ?
ਅੱਠ ਘੰਟੇ, ਅੱਠ ਘੰਟੇ।
ਹਾਂਜੀ, ਉੱਥੇ ਰੱਖਿਆ।
ਹਾਂਜੀ, ਅੰਦਰੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ। ਕਹਿੰਦੇ ਬਾਥਰੂਮ ਵੀ ਪੁੱਛ ਕੇ ਗਈ, ਪਾਣੀ ਪੀਣ ਵੀ ਮੈਂ ਪੁੱਛ ਕੇ ਗਈ ਸਰ।
ਹੂੰ। ਹੂੰ।
ਹਾਂਜੀ।
ਤਾੜ ਕੇ ਰੱਖਿਆ ਅੰਦਰ ਮਤਲਬ।
ਹਾਂਜੀ, ਉੱਥੇ ਅੰਦਰ ਰੱਖਿਆ।
ਠੀਕ ਹੈ।
ਹਾਂਜੀ, ਸਿਕਿਉਰਿਟੀ ਗਾਰਡ ਨੂੰ ਕਹਿਤਾ, ਕਹਿੰਦੇ ਨਿਕਲਣ ਨਾ ਦਿਓ। ਮੈਂ ਕਿਹਾ ਮੈਂ ਐ ਨਹੀਂ ਨਿਕਲਦੀ ਗੀ, ਵੀ ਜਿੰਨੇ ਚਿਰ ਕਹਿੰਦੇ ਨੇ ਤੁਸੀਂ ਮੈਂ ਨਹੀਂ ਨਿਕਲਦੀ, ਠੀਕ ਆ, ਇੱਥੇ ਬੈਠੀ ਹਾਂ।
ਹੂੰ। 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 ਅੱਛਾ, ਕੋਈ ਉਹ ਜਿਹੜੇ ਹਸਪਤਾਲ ਦੇ ਦੋ ਜਾਣੇ ਆਉਂਦੇ ਆ, ਕੋਈ ਨਾਲ ਪੁਲਿਸ ਵਗੈਰਾ ਵੀ ਸੀ ਉਹਨਾਂ ਦੇ ਜਾਂ ਖੁਦ ਹੀ ਆਉਂਦੇ ਆ?
ਨਾ, ਦੋਨੇ ਸੀਗੇ ਸਰ।
ਕਾਹਦੇ ਤੇ ਆਈ ਸੀ ਉਹ?
ਉਹ ਕਾਰ ਤੇ ਆਈ ਸੀ, ਗੱਡੀ ਤੇ।
ਕਾਰ ਤੇ ਆਈ ਸੀ।
ਹਾਂਜੀ।
ਤੁਹਾਨੂੰ ਕੋਈ ਗਲਤ ਕੁਝ ਬੋਲੇ ਵੀ ਆਉਂਦੇ ਜਾਂਦਿਆਂ ਨੂੰ ਜਾਂ ਉੱਥੇ ਜਾ ਕੇ ਕੁਝ?
ਨਹੀਂ, ਕੁਛ ਨਹੀਂ ਬੋਲੇ ਸਰ।
ਠੀਕ ਹੈ।
ਹਾਂਜੀ, ਕੁਛ ਨਹੀਂ ਬੋਲੇ। ਮੈਂ ਕਹਿ ਬਸ ਆਹੀ ਆ ਵੀ ਧੱਕੇ ਨਾਲ ਸਾਈਨ ਕਰਵਾਏ, ਆਹ ਅੰਗੂਠੇ ਲਵਾਏ।
ਹੂੰ। ਹੂੰ।
ਹਾਂਜੀ, ਧੱਕੇ ਨਾਲ ਲੈ ਕੇ ਗਏ ਘਰੋਂ। ਕਹਿੰਦੇ ਬੱਸ ਬੱਸ ਤੇ ਚੜਾ ਦਾਂਗੇ ਤੁਹਾਨੂੰ।
ਤੇ ਤੁਹਾਡਾ ਹਾਂ,
ਓਰੀਜਨਲ ਆਧਾਰ ਕਾਰਡ
ਹਾਂਜੀ,
ਅੱਠ ਘੰਟਿਆਂ ਬਾਅਦ ਰਾਤ ਫਿਰ ਜਦੋਂ ਤੁਹਾਨੂੰ ਛੱਡਿਆ, ਕੀ ਕਹਿ ਕੇ ਛੱਡਿਆ ਉੱਥੋਂ?
ਬਸ ਕਹਿੰਦੇ ਜਾਓ ਹੁਣ, ਰੀਜਨਲ ਆਧਾਰ ਕਾਰਡ ਲੈ ਲਏ, ਅੰਗੂਠੇ ਲਵਾ ਲਏ।
ਹੂੰ। ਹੂੰ।
ਮੇਰੇ ਬੇਟੇ ਦਾ ਨਿੱਕੇ ਦਾ ਆਧਾਰ ਕਾਰਡ ਲੈ ਲਿਆ।
ਜੀ।
ਹਾਂਜੀ, ਧੱਕੇ ਸਾਈ ਨਹੀਂ ਲਿਆ, ਮੈਂ ਦਿੰਦੀ ਨਹੀਂ ਸੀ।
ਹੂੰ।
ਮੈਂ ਕਿਹਾ ਸਰ, ਮੈਂ ਕਿਹਾ ਮੈਂ ਜਾਣਾ, ਆਹ
ਹੂੰ।
ਆਹ
ਲਿਫਾਫਾ
ਹਾਂਜੀ।
ਜਿਹੜਾ ਉਹਨਾਂ ਨੇ ਉੱਥੇ ਪਾੜ ਲਿਆ।
ਧੱਕੇ ਸਾਈ ਨਾ।
ਹਾਂ।
ਮੈਂ ਕਿਹਾ ਵੀ ਨਾ ਤੁਸੀਂ ਧੱਕੇ ਸਾਈ ਨਾ ਕਰੋ, ਨਾ ਕਰੋ, ਪਰ ਨਹੀਂ ਸੁਣੀ ਮੇਰੀ, ਇੱਕ ਨਹੀਂ ਸੁਣੀ ਉਹਨਾਂ ਨੇ।
ਹੂੰ। ਹੂੰ।
ਮੈਂ ਕਿਹਾ ਮੈਨੂੰ ਸੋਮਵਾਰ ਤੱਕ ਟਾਈਮ ਦਿਓ, ਮੈਂ ਬੰਦੇ ਲਿਆਊਂ ਆਪਦੇ ਜਿਹੜੇ ਸੀਗੇ ਮੋਹਤਵਾਰ।
ਹੂੰ।
ਮੈਂ ਕਿਹਾ ਵੀ ਮੈਂ ਗੱਲ ਕਰ ਲੂੰ ਤੁਹਾਡੇ ਨਾਲ।
ਹੂੰ।
ਕਹਿੰਦੇ ਨਹੀਂ, ਛੱਡਿਆ ਹੀ ਨਹੀਂ ਗੇ ਸਰ।
ਹਾਂ। ਅੱਛਾ, ਕੋਈ ਤੁਹਾਡਾ ਜਦੋਂ ਅ, ਮੌਤ ਹੁੰਦੀ ਹੈ ਹਸਬੈਂਡ ਜਿਹੜਾ ਐਕਸੀਡੈਂਟ, ਕੋਈ ਰਾਜੀਨਾਮਾ ਵਗੈਰਾ ਹੁੰਦਾ ਦੂਸਰੀ ਪਾਰਟੀ ਨਾਲ? ਕਿੰਨੇ ਪੈਸੇ ਤੁਹਾਨੂੰ ਮਿਲੇ ਉਹਨਾਂ ਤੋਂ?
ਤਿੰਨ ਲੱਖ ਸਰ, ਤਿੰਨ ਲੱਖ।
ਹਾਂਜੀ, ਤਿੰਨ ਲੱਖ ਮਿਲਿਆ।
ਹਾਂਜੀ, ਉਹ ਮੈਂ ਡੇਢ ਲੱਖ ਦਾ ਮੇਰਾ ਥਾਂ ਸੀਗਾ, ਗਹਿਣੇ ਧਰਿਆ ਵਾ, ਉਹ ਛਡਵਾ ਲਿਆ।
ਹਾਂ। ਹੂੰ। ਹੂੰ। ਜੀ।
ਜਿਹੜੇ ਮੋਹਤਬਰਾਂ ਨੇ ਬੰਦੇ ਦੇ ਪੈਸੇ ਦਿੱਤੇ ਉਹਨਾਂ ਨੇ।
ਪੰਜਾਹ ਹਜ਼ਾਰ, ਹਾਂਜੀ, ਅਤੇ ਪੰਜਾਹ ਹਜ਼ਾਰ ਮੇਰੀ ਸਕੂਟਰੀ ਦਾ ਸੀਗਾ, ਉਹ ਛਡਵਾ ਲਈ।
ਹੂੰ। ਜੀ।
ਅਤੇ ਬਾਕੀ ਜਿਹੜੇ ਪਾਸੇ ਪਾਸੇ ਫੜੇ ਸੀ ਉਹ ਉਤਾਰਤੇ।
ਹੂੰ। ਅੱਛਾ, ਜਦੋਂ ਰਾਜੀਨਾਮਾ ਹੁੰਦਾ ਉਦੋਂ ਕੋਈ ਗੱਲ ਹੁੰਦੀ ਹੈ ਕਿ ਉਹ ਪੈਸੇ ਡਾਕਟਰ ਨੂੰ ਦੇਣੇ ਆ ਜਿਹੜੇ ਮਿਲਣਗੇ?
ਨਹੀਂ ਜੀ, ਕੋਈ ਗੱਲ ਨਹੀਂ।
ਉਦੋਂ ਇਹ ਕੋਈ ਗੱਲ ਨਹੀਂ ਹੋਈ?
ਹਾਂਜੀ, ਕੋਈ ਗੱਲ ਨਹੀਂ ਹੋਈ।
ਹਾਂ।
ਹੁਣ ਧੱਕੇ ਨਾਲ ਹੀ ਕਰਵਾਈ ਜਾਂਦੇ ਸਰ ਸਾਰਾ ਕੁਛ।
ਹੂੰ। ਮਤਲਬ ਪੈਸੇ ਦੀ ਮੰਗ ਕਰਦੇ ਹੁਣ?
ਹਾਂਜੀ, ਹੁਣ ਪੈਸੇ ਦੀ ਮੰਗ ਕਰਦੇ।
ਹੋਰ ਤੁਹਾਨੂੰ ਧਮਕਾਇਆ ਵਗੈਰਾ ਵੀ ਉੱਥੇ?
ਨਹੀਂ ਜੀ, ਬਸ ਆਹੀ ਕਿਹਾ, ਕਹਿੰਦੇ ਪੁਲਿਸ ਨੂੰ ਫੜਾ ਦਾਂਗੇ। ਦੋ ਵਾਰੀ ਕਿਹਾ ਮੈਨੂੰ, ਕਹਿੰਦੇ ਪੁਲਿਸ ਨੂੰ ਫੜਾ ਦਾਂਗੇ।
ਅੱਛਾ,
ਹਾਂਜੀ,
ਠੀਕ ਹੈ, ਕਹਿੰਦੇ ਪੁਲਿਸ ਨੂੰ ਫੜਾ ਦਾਂਗੇ।
ਹਾਂ ਹਾਂ, ਪੁਲਿਸ ਨੂੰ ਫੜਾ ਦਾਂਗੇ, ਪਰਚਾ ਦਿੰਨੇ ਤੁਹਾਡੇ ਤੇ, ਆਹ ਗੱਲਾਂ ਕਰਦੇ ਸੀਗੇ।
ਹਾਂ, ਪੁਲਿਸ। ਹੂੰ।
ਮੈਨੂੰ ਵੀ ਇਹ ਫੋਨ ਆਇਆ ਸੀਗਾ, ਮੈਨੂੰ ਵੀ ਇਹ ਫੋਨ ਆਇਆ ਸੀਗਾ ਕਿ ਤੁਹਾਡੀ ਮਦਰ ਅਸੀਂ ਥਾਣੇ 'ਚ ਫੜਾ ਦਾਂਗੇ, ਕਿ ਤੁਸੀਂ ਵੀ ਇੱਥੇ ਆਓ।
ਹਾਂਜੀ। ਹੂੰ। ਅੱਛਾ, ਤੁਸੀਂ ਗਏ ਉੱਥੇ ਫਿਰ ਬਾਅਦ ਚ?
ਹਾਂਜੀ।
ਇਹ ਤਾਂ ਹੈ ਨਹੀਂ ਸੀਗੇ ਸਰ।
ਨਹੀਂ, ਗਏ ਨਹੀਂ ਸੀਗੇ। ਇਹ ਮੈਂ ਉੱਥੇ ਸੀਗਾ ਜੀ, ਮੁੰਡੇ ਨਾਲ ਗਿਆ ਵਾ ਸੀਗਾ ਅਤੇ ਉੱਥੇ ਗਏ ਸੀਗੇ ਕੰਮ 'ਤੇ।
ਹੂੰ
ਅਤੇ ਇੱਥੇ ਮੈਨੂੰ ਫੋਨ ਆਇਆ ਕਿ ਜਦੋਂ ਕਿ ਮੰਮੀ ਨੂੰ ਲੈ ਗਏ ਨੇ ਇੱਦਾਂ ਇੱਦਾਂ ਕਰਕੇ। ਫਿਰ ਮੈਂ ਇੱਥੇ ਆਪਦੇ ਐਮ ਸੀ ਕੋਲ ਆਇਆ ਅਤੇ ਉਹ ਕਹਿੰਦੇ ਕਿ ਚਲੋ ਦੇਖਦੇ ਹਾਂ, ਜਾਂਦੇ ਹਾਂ ਇਕੱਠੇ ਹੋ ਕੇ, ਅਤੇ ਇੱਦਾਂ ਇੱਦਾਂ ਕਰਕੇ ਜੋ ਵੀ ਹੋਇਆ।
ਹੂੰ ਜੀ। ਅੱਛਾ, ਜਿਹੜਾ ਰਾਜੀਨਾਮੇ ਦੀ ਮੈਂ ਗੱਲ ਕੀਤੀ, ਰਾਜੀਨਾਮੇ ਦੇ ਵਿੱਚ ਕਿੰਨੀ ਅਮਾਉਂਟ ਤੁਹਾਨੂੰ ਮਿਲਦੀ ਹੈ?
ਉਹਦੇ 'ਚ ਅਮਾਊਂਟ ਮਿਲੀ ਸੀ ਟੋਟਲ ਤਿੰਨ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਠੀਕ ਹੈ।
ਹਾਂਜੀ।
ਉਹ ਪੈਸੇ ਫਿਰ ਮਤਲਬ ਗੱਲਬਾਤ ਹੋਈ ਸੀ ਕੋਈ ਵੀ ਡਾਕਟਰਾਂ ਨੂੰ ਦੇਣੇ ਆ?
ਨਹੀਂ, ਡਾਕਟਰਾਂ ਨੂੰ ਕੋਈ ਨਹੀਂ ਹੋਈ ਸੀਗੀ ਗੱਲਬਾਤ ਦੇਣ ਦੀ। ਉਹ ਇੱਦਾਂ ਹੋਈ ਸੀਗੀ ਕਿ ਮਤਲਬ ਜਿਨ੍ਹਾਂ ਨਾਲ ਰਾਜ਼ੀਨਾਮਾ ਹੋਇਆ ਸੀਗਾ, ਉਹ ਕਹਿੰਦੇ ਸੀਗੇ ਕਿ ਮਤਲਬ ਜਿਹੜਾ ਥਾਂ ਸੀਗਾ ਸਾਡਾ ਅਸੀਂ ਉਹ ਛੁਡਾ ਲਿਆ, ਜਿਹੜੀ ਸਾਡੀ ਇੱਕ ਸਕੂਟਰੀ ਸੀ ਉਹ ਛੁਡਾ ਲਈ, ਅਤੇ ਅਸੀਂ ਬਾਕੀ ਜਿਨ੍ਹਾਂ ਦੇ ਦੇਣੇ ਸੀਗੇ, ਫੜੇ ਤੜੇ ਸੀਗੇ, ਅਸੀਂ ਉਹ ਦਿੱਤੇ।
ਜੀ। ਹੂੰ ਉਹ ਦੇ ਤੇ।
ਹਾਂਜੀ।
ਹਾਂ,
ਉਦੋਂ ਡਾਕਟਰਾਂ ਜਿਹੜੇ ਹਸਪੀਟਲ ਵਾਲਿਆਂ ਨਾਲ ਕੋਈ ਗੱਲ ਨਹੀਂ ਹੋਈ ਸੀਗੀ ਕਿ ਅਸੀਂ ਤੁਹਾਨੂੰ ਪੈਸੇ ਦੇਵਾਂਗੇ। ਇਹਨਾਂ ਨੇ ਸਾਨੂੰ ਇਕੱਲੀ ਡੈੱਡ ਬੋਡੀ ਦੇ ਦਿੱਤੀ ਅਤੇ ਬਸ।
ਤੁਹਾਡੇ ਤੋਂ ਕੋਈ ਮੰਗ ਨਹੀਂ ਕੀਤੀ ਉਸ ਸਮੇਂ ਪੈਸੇ ਦੀ?
ਨਹੀਂ, ਉਸ ਟਾਈਮ ਕੋਈ ਮੰਗ ਨਹੀਂ ਕੀਤੀ। ਸਾਡੇ ਮੋਹਤਬਾਰ ਬੰਦੇ ਸਾਰੇ ਨਾਲ ਸੀਗੇ।
ਠੀਕ ਹੈ। ਹਾਂ ਹਾਂ।
ਹਾਂਜੀ।
ਅੱਛਾ ਐਮ ਸੀ ਸਾਹਿਬ, ਕੀ ਘਟਨਾ ਵਾਪਰਦੀ ਹੈ ਉਦੋਂ ਜਦੋਂ ਡਾ- ਹਸਪਤਾਲ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ ਕਿ ਇੰਨੇ ਪੈਸੇ ਰਹਿ ਗਏ ਆ ਵੀ ਜਾਂ ਦੇ ਦਿਓ ਜਾਂ ਬਾਅਦ ਚ ਦੇ ਦਿਓ?
ਨਹੀਂ, ਕੋਈ ਗੱਲ ਨਹੀਂ ਹੋਈ ਜੀ, ਕੋਈ ਗੱਲ ਨਹੀਂ, ਜਮਾਂ ਹੀ ਨਹੀਂ ਕੋਈ ਗੱਲ ਹੋਈ।
ਹਾਂਜੀ, ਕੋਈ ਗੱਲ ਨਹੀਂ ਹੋਈ।
ਉਹਨਾਂ ਡਾਕਟਰਾਂ ਨੇ ਆਰਾਮ ਨਾਲ ਡੈੱਡ ਬਾਡੀ ਦੇਤੀ।
ਹਾਂ।
ਅਸੀਂ ਉੱਥੋਂ ਪੋਸਟਮਾਰਟਮ ਕਰਾਉਣ ਜਾ ਵੜੇ ਹਾਂ ਤੇ ਬਸ ਆ ਗਏ ਹਾਂ, ਬਸ ਹੋਰ ਕੋਈ ਗੱਲ ਨਹੀਂ ਹੋਈ।
ਹੂੰ ਉਦੋਂ ਕੋਈ ਲਿਖ ਲਿਖਾ ਹੋਇਆ ਕੁਛ ਉੱਥੇ?
ਨਾ, ਕੁਛ ਨਹੀਂ ਹੋਇਆ ਸਾਡਾ, ਲਿਖ ਲਖਾ ਕੋਈ ਨਹੀਂ ਹੋਇਆ।
ਕੁਝ ਵੀ ਨਹੀਂ ਹੋਇਆ। ਹਾਂ, ਤੇ ਆਹ ਘਟਨਾ ਕਿਵੇਂ ਦੇਖਦੇ ਹੋ, ਕੱਲ ਇਹਨਾਂ ਨੂੰ ਘਰੋਂ ਲੈ ਜਾਂਦੇ ਆ ਕੇ?
ਘਰੋਂ ਅਸੀਂ ਤਾਂ ਇੱਥੇ ਨਹੀਂ ਸੀਗੇ ਤੇ ਇਹਨੂੰ ਹੁਣ ਧੱਕੇ ਨਾਲ ਹੀ ਲੈ ਗਏ ਆ।
ਹੂੰ
ਇਹਨੂੰ ਜਾਣਾ ਨਹੀਂ ਸੀ ਚਾਹੀਦਾ, ਇਸ ਤਾਂ ਨਹੀਂ ਇੱਥੇ ਰੌਲਾ ਪਾਉਂਦੀ।
ਹਾਂ ਹਾਂ
ਠੀਕ ਆ, ਜੇ ਜਾ ਵੜੀ ਉਹਨਾਂ ਨੇ, ਚੱਲ ਬੰਦੇ ਅਗਲੇ ਦਿਨ ਮੋਤਵਾਰ ਜਾਂਦੇ, ਕੋਈ ਗੱਲ ਕਰਦੇ, ਮਸਲਾ ਵੀ ਇਹਨਾਂ ਗਰੀਬਾਂ ਕੋਲੇ ਹੈ ਨਹੀਂ, ਤੁਹਾਨੂੰ ਕਿੱਥੇ ਦਿਨ ਥਾਂ ਵੇਚ ਕੇ ਲਾਏ ਸੀ ਇਹਦੇ ਤੇ, ਵੀ ਚਲੋ ਤੁਸੀਂ ਤਕੜੇ ਬੰਦੇ ਆ ਤੇ ਜਾਣ ਦਿਓ, ਗਰੀਬਾਂ ਨੂੰ ਮਾਫ ਕਰੋ।
ਜੀ। ਹਾਂ ਹੂੰ
ਹੈਂ, ਉਹਨਾਂ ਨੇ ਫਿਰ ਇਹਦੇ ਆਧਾਰ ਕ- ਕਾਰਡ ਖੋਲੇ ਆ, ਆਧਾਰ ਕੋਟ ਕਾ ਕੋਰੇ ਕਾਗਜ਼ ਤੇ ਸਾਈਨ ਕਰਾ ਲਿਆ।
ਹੂੰ ਹੂੰ ਇਹ ਜੀ।
ਆਹ ਗੱਲ ਹੋਈ ਹੈ। ਇਹ ਹੁਣ ਇਹਨਾਂ ਦੇ ਦੱਸਣ ਦੇ ਵੀ ਇਹੀ ਗੱਲ ਆ ਤੇ ਇਹੀ ਤੁਸੀਂ ਪੁੱਛੀ ਇਹੀ।
ਕੋਈ ਕੋਈ ਤੁਹਾਡੇ ਕੋਲ ਉੱਥੋਂ ਦੀ ਕੋਈ ਰਿਕਾਰਡਿੰਗ ਵਗੈਰਾ ਵੀ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਹੈਗੀ ਹੈ ਜੀ।
ਕੀ ਹੁੰਦੀ ਹੈ, ਤੁਸੀਂ ਫੋਨ ਲਾਉਣੇ ਇਹਨਾਂ ਨੂੰ?
ਨਹੀਂ ਨਹੀਂ, ਉਹ ਮਤਲਬ ਕਿ ਸਾਡਾ ਪ੍ਰਾਹੁਣਾ ਸੀਗਾ, ਉਹ ਫੋਨ ਲਾਉਂਦੇ ਨੇ ਮੰਮੀ ਉਹਨੂੰ ਕਿ ਇੱਦਾਂ ਇੱਦਾਂ ਕਰਕੇ ਸਾਡੇ ਨਾਲ ਹੋਈ ਜਾਂਦੀ ਹੈ ਮੇਰੇ, ਇਹਨਾਂ ਨੇ ਕਿ ਅੰਗੂਠੇ ਲਵਾ ਲਏ ਨੇ ਕੋਰੇ ਕਾਗਜ਼ 'ਤੇ ਅਤੇ ਇੱਕ ਇਹਨਾਂ ਨੇ ਸਾਈਨ ਕਰਵਾ ਲਏ ਨੇ।
ਹੂੰ ਹੂੰ ਠੀਕ ਹੈ।
ਉਦੋਂ ਉਸ ਟਾਈਮ ਉਹ ਫੋਨ 'ਤੇ ਰਿਕਾਰਡਿੰਗ ਲੱਗੀ ਵੀ ਸੀਗੀ ਆਟੋਮੈਟਿਕ।
ਹੂੰ ਕੀ ਉਸ ਕਾਗਜ਼ ਉੱਤੇ ਕੀ ਲਿਖਿਆ ਹੋਇਆ, ਤੁਸੀਂ ਪੜ੍ਹਿਆ ਕੁਝ?
ਨਹੀਂ, ਉਸ 'ਤੇ ਕਾਗਜ਼ 'ਤੇ ਨਹੀਂ ਕੁਛ ਪੜ੍ਹਿਆ ਅਤੇ ਰਿਕਾਰਡਿੰਗ ਹੈਗੀ ਆ, ਉਹ ਤੁਹਾਨੂੰ ਸੁਣਾ ਦਿੰਦੇ ਹਾਂ ਜੀ ਕਿਵੇਂ।
ਹੂੰ ਅੱਛਾ, ਮਤਲਬ ਤੁਹਾਨੂੰ ਜਿਹੜਾ ਕਾਗਜ਼ ਤੇ ਸਾਈਨ ਕਰਵਾਇਆ, ਅੰਗੂਠਾ ਲਵਾਇਆ, ਉਹ ਤੇ ਕੁਝ ਲਿਖਿਆ ਬਾਅਦ ਚ ਉਹਨਾਂ ਨੇ?
ਹਾਂਜੀ ਹਾਂਜੀ। ਨਹੀਂ ਜੀ, ਕੁਛ ਨਹੀਂ ਲਿਖਿਆ ਮੇਰੇ ਸਾਹਮਣੇ ਤਾਂ। ਪਹਿਲਾਂ ਲਿਖਿਆ ਸੀਗਾ ਉਹਨਾਂ ਨੇ, ਪਹਿਲਾਂ ਲਿਖ ਕੇ ਸਾਰਾ ਕੁਝ ਕਰਵਾ ਕੇ ਫਿਰ ਮੇਰੇ ਤੋਂ ਅੰਗੂਠੇ ਲਵਾਏ ਆ।
ਅੱਛਾ। ਹੂੰ ਹਾਂ, ਤੁਹਾਡੇ ਕੋਲ ਕੋਈ ਫੋਟੋ ਫੋਟੋ ਹੈ ਨਹੀਂ ਉਹ ਚੀਜ਼ ਦੀ, ਉਸ ਕਾਗਜ਼ ਦੀ?
ਨ- ਨਹੀਂ ਜੀ। ਉਹ ਚਾਹੀਦੀ ਹੈ।
ਹਾਂਜੀ,
ਦੇਖ ਲਿਆ, ਹਾਂਜੀ, ਉਹਨਾਂ ਨੇ ਖਿੱਚ ਕੇ ਦਿੱਤੀ ਸੀਗੀ।
ਇਹ ਫੋਨ ਤੁਹਾਡੇ ਮਦਰ ਦੇ ਹੈ?
ਹਾਂਜੀ, ਮਦਰ ਦਾ ਜੀ।
ਠੀਕ ਹੈ। ਅੱਛਾ, ਇਹ 'ਚ ਫੋਟੋ ਫੋਟੋ ਹੈਗੀ ਹੈ ਕੋਈ?
ਹਾਂਜੀ, ਉਹਨਾਂ ਨੇ ਖਿੱਚ ਕੇ ਦਿੱਤੀ ਸੀਗੀ ਆਹ ਚੀਜ਼।
ਅੱਛਾ, ਹਸਪਤਾਲ ਵਾਲਿਆਂ ਨੇ ਖੁਦ ਨੇ ਖਿੱਚ ਕੇ ਦਿੱਤੀ ਹੈ।
ਹਾਂਜੀ, ਉਹਨਾਂ ਨੇ ਖਿੱਚ ਕੇ ਦਿੱਤੀ ਹੈ ਜੀ।
ਠੀਕ ਹੈ। ਕੀ ਲਿਖਿਆ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਲਿਖਿਆ ਕਿ ਸੋਮਵਾਰ ਤੱਕ ਸਾਨੂੰ ਪੰਜ ਲੱਖ ਰੁਪਈਆ ਦਿੱਤਾ ਜਾਵੇ ਜੀ।
ਅੱਛਾ, ਇਹਦੇ ਤੇ ਅੰਗੂਠਾ ਲਵਾ ਲਿਆ ਬਾਅਦ ਚ।
ਹਾਂਜੀ ਹਾਂਜੀ, ਇੱਥੇ ਅੰਗੂਠਾ ਲਵਾ ਲਿਆ ਜੀ।
ਠੀਕ ਹੈ। ਇਹ ਮਤਲਬ ਤੁਹਾਡੀ ਸਹਿਮਤੀ ਨਾਲ ਲਿਖਿਆ ਗਿਆ ਸਾਰਾ ਕੁਝ?
ਹਾਂਜੀ।
ਨਾ ਜੀ, ਸਹਿਮਤੀ ਨਾਲ ਨਹੀਂ ਲਿਖਿਆ, ਧੱਕੇ ਨਾਲ ਲਿਖਿਆ।
ਨਹੀਂ।
ਧੱਕੇ ਨਾਲ ਲਿਖ ਲਿਆ।
ਹਾਂਜੀ ਸਰ।
ਹੂੰ।
ਧੱਕੇ ਨਾਲ ਲਿਖਿਆ, ਫੇਰ ਆਂਦੇ ਅੰਗੂਠਾ ਨਹੀਂ ਸਵਾਰ ਕੇ ਲਾਉਂਦੀ। ਮੈਂ ਕਿਹਾ ਜਿਵੇਂ ਤੁਸੀਂ ਧੱਕੇ ਨਾਲ ਲਵਾਈ ਜਾਂਦੇ ਹੋ ਉਵੇਂ ਲੱਗੀ ਜਾਂਦੇ ਆ।
ਹਾਂ। ਹੂੰ, ਹਜੇ ਵੀ ਸ਼ਾਹੀ ਲੱਗੀ ਤੁਹਾਡੇ?
ਹਾਂਜੀ, ਧੱਕੇ ਨਾਲ ਲਵਾਏ ਆ ਸਰ।
ਹਾਂ
ਆਹ ਰਿਕਾਰਡਿੰਗ ਹੈ ਜੀ ਉਹਨਾਂ ਦੀ ਸਟਾਫ ਦੀ ਜਿਨ੍ਹਾਂ ਨਾਲ ਗੱਲ ਹੋਈ ਸੀਗੀ।
ਹਾਂ ਜੀ,
ਹੈਲੋ,
ਹੈਲੋ, ਹਾਂਜੀ।
ਲੱਗੀ ਹੋਈ ਹੈ, ਲੱਗੀ ਰਹਿਣ ਦੇ। ਸਾਰਾ ਕੁਛ ਰੱਖ ਲਿਆ ਪੁੱਤ ਉਹਨਾਂ ਨੇ।
ਕੀ ਰੱਖ ਲਿਆ ਸਾਰਾ ਕੁਝ?
ਆਧਾਰ ਕਾਰਡ। ਹੁਣ ਧੱਕੇ ਨਾਲ ਅੰਗੂਠਾ ਲਵਾਈ ਜਾਂਦੇ ਆ। ਇਹ ਤਾਂ ਫਿਰ ਮੈਂ ਇੱਕ ਮਿੰਟ, ਇਹਦੇ ਚ ਕੁਛ ਗਲਤ ਨਹੀਂ ਹੈਗਾ ਕੋਈ।
ਧੱਕੇ ਨਾਲ ਕਿਵੇਂ ਲਵਾ ਲੈਣਗੇ ਸਾਰਾ ਕੁਝ ਯਾਰ?
ਤੇਰੀ ਪ੍ਰਾਪਰਟੀ ਧੱਕੇ ਨਾਲ ਲਵਾਈ ਜਾਂਦੇ ਆ।
ਧੱਕੇ ਨਾਲ ਲਵਾਈ ਜਾਂਦੇ, ਬਾਹਰ ਹੱਥ ਫੜ ਕੇ ਲੈ।
ਇੱਕ ਮਿੰਟ ਮੈਡਮ ਜੀ, ਇੱਕ ਮਿੰਟ, ਧੱਕੇ ਨਾਲ ਨਾ ਲਵਾਓ। ਇੱਕ
ਸਟਾਫ ਗੱਲ ਕਰਦਾ ਜੀ ਆਪਣਾ, ਜਿਹੜੇ ਘਰੋਂ ਆ ਕੇ ਲੈ ਕੇ ਗਏ।
ਹੈਲੋ।
ਮੈਂ ਫਿਰ ਨਿਕਲ ਵੀ ਨਹੀਂ ਦੇਣਾ, ਇਹ ਵੀ ਗੱਲ।
ਕਹਿੰਦੇ ਸੀਗੇ ਤੁਹਾਨੂੰ ਨਿਕਲਣ ਵੀ ਨਹੀਂ ਦੇਣਾ। ਰਾਤ ਨੂੰ ਉੱਥੋਂ ਸਾਢੇ ਕੁ ਨੌ ਵਜੇ ਬਾਹਰ ਕੱਢਿਆ ਇਹਨਾਂ ਨੂੰ।
ਠੀਕ ਹੈ, ਅੰਗੂਠੇ ਵਗੈਰਾ ਲਵਾ ਕੇ।
ਹਾਂਜੀ, ਤਕਰੀਬਨ। ਹਾਂਜੀ।
ਹਾਂ, ਕਿਆ ਤੁਸੀਂ ਰਿਸ਼ਤੇਦਾਰ ਹੋ ਜੀ ਇਹਨਾਂ ਦੇ?
ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ ਘਟਨਾ ਕੀ ਵਾਪਰੀ ਸਾਰੀ?
ਇਹਨਾਂ ਨਾਲ ਬਹੁਤ ਘਟਨਾ ਹੋਈ ਵਿਚਾਰਿਆਂ ਨਾਲ, ਗਰੀਬ ਪਰਿਵਾਰ ਆ ਵਿਚਾਰੇ।
ਹੂੰ ਹੂੰ
ਇਹਨਾਂ ਦੀ ਜਿਸ ਦਿਨ ਇਹਨਾਂ ਦੀ ਐਕਸੀਡੈਂਟ ਹੋਇਆ, ਸਾਨੂੰ ਸੁਨੇਹਾ ਗਿਆ ਕਿ ਮੌਤ ਅ, ਦਾਖਲਾ ਹੈ।
ਹੂੰ ਜੀ
ਅਸੀਂ ਹੁਣ ਥੋੜ੍ਹੇ ਥੋੜ੍ਹੇ ਪੱਠੇ ਪੈਸੇ ਇਕੱਠੇ ਕਰਕੇ ਇਹ ਗਰੀਬ ਪਰ- ਪਰਿਵਾਰ ਨੂੰ ਦਿੱਤੇ ਜੀ।
ਜੀ।
ਠੀਕ ਹੈ ਨਾ ਜੀ, ਦਿੱਤੇ ਥੋੜ੍ਹੇ ਥੋੜ੍ਹੇ ਪੱਠੇ ਪੈਸੇ ਖੜੇ। ਐਮ ਸੀ ਸਾਹਿਬ ਸੀਗੇ, ਇਹਨਾਂ ਵਿਚਾਰੇ ਮੋਹਤਬਾਰ ਬੰਦੇ ਇਹਨਾਂ ਦੇ ਉੱਥੇ ਚਲੇ ਗਏ ਜੀ।
ਜੀ। ਹੂੰ
ਪਤਾ ਨਹੀਂ ਅੱਸੀ ਨੱਬੇ ਹਜ਼ਾਰ ਰੁਪਈਆ ਇਹਨਾਂ ਤੋਂ ਡਾਕਟਰ ਸਾਹਿਬ ਲੈ ਗਏ।
ਜੀ।
ਜਦੋਂ ਇਹਨਾਂ ਦੀ ਮੌਤ ਹੋ ਗਈ ਜੀ, ਮੌਤ ਹੋਣ ਤੋਂ ਬਾਅਦ ਇਹਨਾਂ ਨੂੰ ਇਹ ਕਹਤਾ ਕਹਿਤਾ ਦਾ ਨਾ ਤਾਂ ਕੋਈ ਤੁਹਾਨੂੰ ਪੈਸਾ ਚਾਹੀਦਾ ਵੀ ਇਹਦੀ ਡੈੱਡ ਬਾਡੀ ਦਬਾ ਲੈ ਜਾਓ ਇੱਥੋਂ ਚੱਕ ਕੇ।
ਹੂੰ ਜੀ, ਠੀਕ ਹੈ, ਹਾਂ,
ਠੀਕ ਹੈ, ਕੋਈ ਪੁੱਛਿਆ ਨਹੀਂ, ਦੱਸਿਆ ਨਹੀਂ ਕਿਸੇ ਤੋਂ, ਦਾਦਾ ਚੁਕਾਉਣ ਦੀ ਕੀਤੀ ਜੀ। ਨਾ ਉੱਥੇ ਕੋਈ ਪੈਸਾ ਮੰਗਿਆ ਵੀ ਪੈਸਾ ਹੀ ਮੰਗਦੇ ਵੀ ਸਾਨੂੰ ਲਾਸ਼ ਇਹਦੀ ਚੱਕਣ ਦੇਵਾਂਗੇ, ਪੈਸਾ ਦਿਓ।
ਠੀਕ ਹੈ। ਹੂੰ ਹੂੰ
ਕੋਈ ਉੱਥੇ ਪੈਸਾ ਨਹੀਂ ਮੰਗਿਆ, ਉਹਨੂੰ ਦਵਾ ਦਾ ਚੁਕਾਉਣ ਦੀ ਕੀਤੀ ਉਹਨਾਂ ਨੇ ਜੀ ਕੋਸਟ ਵੀ ਦਵਾ ਦਾ ਲੈ ਜਾਓ ਜੀ, ਇਹਦਾ ਸੰਸਕਾਰ ਕਰੋ ਜੀ।
ਜੀ
ਇਹਨੂੰ ਪਤਾ ਨਹੀਂ ਕੀ ਡਾਕਟਰ ਦੇ ਮਨ ਦੇ ਵਿੱਚ, ਨਾ ਉੱਥੇ ਡਾਕਟਰ ਕਿਸੇ ਨੂੰ ਮਿਲਣ ਦਿੰਦੇ ਸੀ, ਜੇ ਕੋਈ ਰਿਸ਼ਤੇਦਾਰ ਜਾਂਦੇ ਪਤਾ ਲੈਣ, ਉਹਨੂੰ ਮਿਲਣ ਨੂੰ ਨਹੀਂ ਦਿੰਦੇ ਸੀ ਜੀ।
ਜੀ, ਠੀਕ ਹੈ।
ਠੀਕ ਹੈ ਨਾ, ਉਹਨੂੰ ਜੇ ਜਾਂਦਾ ਸੀ ਉਹਨੂੰ ਇੱਕ ਮਿੰਟ ਅੰਦਰ ਵੜਨ ਦਿੰਦੇ ਸੀਗੇ।
ਹੂੰ
ਰੱਬ ਜਾਣੇ ਕੀ ਸੀ ਡਾਕਟਰਾਂ ਦੀ ਬੇਈਮਾਨੀ ਕੀ ਨਹੀਂ ਸੀਗੀ। ਠੀਕ ਹੈ ਨਾ, ਡਾਕਟਰ ਅੰਦਰ ਹੀ ਬਹਿਣ ਦਿੰਦੇ ਬੰਦੇ ਦੇ ਕੋਲੇ ਜੀ।
ਹੂੰ
ਠੀਕ ਹੈ ਨਾ ਜੀ, ਬੰਦਾ ਮੰਨ ਲਓ ਗੱਲ ਬੰਦਾ ਜਾਂਦਾ ਅੰਦਰ ਅੱਧਾ ਘੰਟਾ ਬੰਦਾ ਟਾਈਮ ਲਾਦਾ।
ਜੀ,
ਪਹਿਲਾਂ ਆਪਰੇਸ਼ਨ ਕਰਨ ਤੋਂ ਪਹਿਲਾਂ ਬੰਦਾ ਸਹੀ ਬੋਲਦਾ ਰਿਹਾ ਜੀ।
ਠੀਕ ਹੈ,
ਜਦੋਂ ਉਹਨਾਂ ਨੇ ਆਪਰੇਸ਼ਨ ਕਰਤਾ, ਉਸ ਤੋਂ ਬਾਅਦ ਬੰਦਾ ਬੋਲਿਆ ਨਹੀਂ ਜੀ ਉਹ।
ਠੀਕ ਹੈ।
ਠੀਕ ਹੈ ਨਾ ਜੀ, ਉਸ ਤੋਂ ਬਾਅਦ ਵਿਚਾਰੇ ਦੀ ਬਸ ਮਾੜੀ ਘਟਨਾ ਹੀ ਹੋਈ ਉਹਦੇ ਨਾਲ ਵਾ- ਵਾਪਰੀ ਵਿਚਾਰੇ ਨਾਲ।
ਹੂੰ, ਤੇ ਜਿਹੜਾ ਆਹ ਕੀ ਹੁੰਦਾ ਬਾਅਦ ਚ?
ਬਾ ਬਾਅਦ ਦੇ ਵਿੱਚ ਇਹਦੇ ਨਾਲ ਹੋ ਗਿਆ ਜੀ, ਜਦੋਂ ਸਾਨੂੰ ਮੇਰੇ ਬੇਟੇ ਨੂੰ ਫੋਨ ਗਿਆ ਜੀ, ਇੱਥੋਂ ਦਸ ਵਜੇ ਇਹਨੂੰ ਇੱਥੋਂ ਚੱਕ ਕੇ ਲੈ ਗਏ ਜੀ।
ਜੀ, ਹੂੰ ਦੋ ਵਜੇ?
ਧੱਕਾਬਾਜ਼ੀ ਬਹੁਤ ਕੀਤੀ। ਹਾਂ ਜੀ, ਦੋ ਵਜੇ ਇੱਕ ਲੇਡੀਜ਼ ਨਾਲ ਜੀ, ਦੋ ਬੰਦੇ ਆ ਜੀ ਸਟਾਫ ਦੇ, ਇਹਨਾਂ ਦੇ ਡਾਕਟਰ ਦੇ ਮੈਂਬਰ ਜੀ।
ਹਾਂ
ਠੀਕ ਹੈ ਜੀ, ਇਹਨੂੰ ਜਦੋਂ ਇਹਨੂੰ ਚੱਕ ਕੇ ਲੈ ਗਏ ਜੀ, ਫਿਰ ਉੱਥੋਂ ਬੇਟੇ ਨੂੰ ਫੋਨ ਕਰਾਉਂਦੇ ਰਹੇ ਜੀ, ਪੈਸੇ ਦਿਓ ਜੀ।
ਜੀ, ਹਾਂ,
ਬੇਟਾ ਮੇਰਾ ਕੰਮ ਕਰ ਤੇ ਗਿਆ ਸੀਗਾ ਜੀ। ਠੀਕ ਹੈ ਜੀ, ਫਿਰ ਸ਼ਾਮ ਨੂੰ ਸ਼ਾਮ ਤੱਕ ਫੋਨ ਆ ਰਹੇ। ਜਦੋਂ ਮੈਂ ਸ਼ਾਮ ਨੂੰ ਘਰੇ ਆ, ਮੈਂ ਆਪ ਆਪ ਆਇਆ ਜੀ ਕੰਮ ਤੋਂ ਜੀ। ਠੀਕ ਹੈ ਜੀ, ਜਦੋਂ ਮੈਂ ਕੰਮ ਤੋਂ ਆਇਆ ਸ਼ਾਮ ਨੂੰ ਹਟ ਕੇ, ਬੇਟੇ ਨੇ ਮੈਨੂੰ ਦੱਸਿਆ।
ਜੀ।
ਮੈਂ ਕਿਹਾ ਇਹ ਕੀ ਗੱਲ ਹੋ ਗਈ, ਧੱਕੇਬਾਜ਼ੀ ਕਰੀ ਜਾਂਦਾ ਡਾ ਨਾ ਡਾਕਟਰ ਰੈਡੀ ਫੋਨ ਕਰੀ ਜਾਂਦਾ ਮੈਨੂੰ ਵਾਰ-ਵਾਰ ਪਰੇਸ਼ਾਨ ਕਰਦਾ, ਕਹਿੰਦਾ ਵੀ ਪੈਸੇ ਲੈ ਕੇ ਉਹਨੇ ਫੇਰ ਛੱਡਾਂਗੇ, ਪੁਲਿਸ ਮੰਗਾਵਾਂਗੇ ਅਸੀਂ, ਧੱਕੇਬਾਜ਼ੀ ਫੁੱਲ ਕਰਾਂਗੇ ਇਹਦੇ ਨਾਲ।
ਹੂੰ ਹਾਂ, ਠੀਕ ਹੈ।
ਠੀਕ ਹੈ ਜੀ, ਧੱਕੇਬਾਜ਼ੀ ਫੁੱਲ ਕੀਤੀ ਇਹਨੂੰ, ਧੱਕੇ ਨਾਲ ਇਹਦੇ ਨਾਲ ਅੰਗੂਠੇ ਲਵਾਏ ਜੀ ਇਹਦੇ ਧੱਕੇ ਨਾਲ, ਇਹਦੇ ਨਾਲ ਮੰਨ ਕੋਈ ਚਲੋ ਇਹਨੂੰ ਬਾਹਰ ਕੱਢਿਆ ਜੀ। ਜਦੋਂ ਸਾਢੇ ਨੌ ਵਜੇ ਇਹਨੂੰ ਕੋਈ ਲੈਣ ਵਾਲਾ ਕੋਈ ਬੰਦਾ ਹੈ ਨਹੀਂ ਸੀਗਾ, ਹਨੇਰੀ ਰਾਤ ਆਈ, ਲੇਡੀਜ਼ ਬੁੜੀ ਹੈ, ਕਿਵੇਂ ਦੱਸੋ ਆਊਗੀ ਦੱਸੋ ਰਾਤ ਨੂੰ ਬਾਰਾਂ ਇੱਕ ਇੱਕ ਵਜੇ ਤੁਰ ਕੇ, ਪਤਾ ਨਹੀਂ ਪੈਦਲ ਆਈ ਕਿ ਕਿਵੇਂ ਵਿਚਾਰੀ ਤੁਰ ਕੇ ਆਈ ਹੈ, ਠੀਕ ਹੈ ਨਾ ਜੀ।
ਜੀ।
ਐਡੀ ਵੱਡੀਆਂ ਐਡੀ ਵੱਡੀਆਂ ਡਾਕਟਰ ਘਟਨਾ ਕਰੀ ਜਾਂਦੇ ਦੱਸੋ ਆ ਕੇ। ਜਦੋਂ ਉਹਨੇ ਕਹਿ ਦਿੱਤਾ ਵੀ ਐਮ ਸੀ ਲੈ ਕੇ ਆਉਂਗੀ, ਠੀਕ ਹੈ ਨਾ, ਉਹਦਾ ਫਰਜ਼ ਬਣਦਾ ਹੈਗਾ ਵੀ ਹਾਂ ਵੀ ਕੱਲ੍ਹ ਨੂੰ ਭਾਈ ਆ ਜਾਓ। ਅਕਸਰ ਬੰਦਾ ਮਰਿਆ ਹੋਵੇ, ਠੀਕ ਹੈ ਨਾ ਗੱਲ, ਬੰਦਾ ਕੁੱਤਾ ਵੀ ਰੋਂਦਾ, ਡਾਕਟਰ ਨੇ ਕੁੱਤੇ ਦਾ ਅਫਸੋਸ ਵੀ ਨਹੀਂ ਕੀਤਾ ਜੀ, ਠੀਕ ਹੈ ਨਾ ਗੱਲ।
ਹੂੰ ਜੀ।
ਵੀ ਬੰਦੇ ਦਾ ਅਫਸੋਸ ਤਾਂ ਕੀ ਕਰਨਾ, ਇੱਕ ਕੁੱਤੇ ਦਾ ਵੀ ਆਪਾਂ ਅਫਸੋਸ ਕਰਦੇ ਆ।
ਹੂੰ ਮਤਲਬ ਆਏ ਕਾਹਦੇ ਤੇ ਰਾਤ ਨੂੰ ਬਾਹਰ ਕੱਢਤਾ?
ਪੈਦਲ ਆਏ ਸਰ।
ਪੈਦਲ ਆਏ ਹੋ?
ਹਾਂਜੀ, ਕਹਿੰਦੇ ਤੁਹਾਡਾ ਬੇਟਾ ਲੈਣ ਆਊਗਾ ਹੁਣ ਤਾਂ। ਮੈਂ ਕਿਹਾ ਬੇਟੇ ਬੂਟੇ ਨੂੰ ਕਿਸੇ ਨੇ ਨਹੀਂ ਆਉਣਾ, ਜਦੋਂ ਹ- ਅਜੇ ਤੱਕ ਨਹੀਂ ਕੋਈ ਆਇਆ।
ਹਾਂ
ਮੈਂ ਕਿਹਾ ਜਦੋਂ ਮੈਂ ਉੱਥੇ ਜਾਊਂਗੀ ਕਿਸੇ ਨਾ ਕਿਸੇ ਨੂੰ ਸੁਣਵਾਈ।
ਹਾਂ। ਕਿੰਨੀ ਦੂਰ ਆ ਹਸਪਤਾਲ ਇੱਥੋਂ?
ਇੱਥੋਂ ਬ- ਮੋਗਾ ਸਰ ਚ ਉੱਥੇ ਆ ਕੋਟ ਰੋਡ ਤੇ ਸਰ,
ਵੀਹ ਕਿਲੋਮੀਟਰ।
ਵੀਹ ਕਿਲੋਮੀਟਰ ਵਾਲਾ
ਕਿੰਨੇ ਕਿਲੋਮੀਟਰ ਹੋਊਗਾ?
ਵੀਹ ਕਿੱਲੋ ਸਰ।
ਵੀਹ ਕਿਲੋਮੀਟਰ।
ਹਾਂਜੀ, ਤੁਰ ਕੇ ਆਏ ਆ।
ਤੁਸੀਂ ਥੋੜਾ ਤੁਰ ਕੇ ਆਏ ਹੋ? ਠੀਕ ਹੈ।
ਸਾਢੇ ਨੌ।
ਹਾਂਜੀ, ਰਾਤ ਨੂੰ ਮੈਂ ਰੁਕ ਗਈ ਉੱਥੇ ਬੋਨਾ ਚੌਂਕ 'ਚ।
ਹੂੰ
ਹੁਣ ਬੱਚੇ ਪਤਾ ਨਹੀਂ ਭਾਲਦੇ ਹੋਣਗੇ, ਪਤਾ ਨਹੀਂ ਨਹੀਂ, ਕਿਉਂ ਮੈਂ ਤਾਂ ਤੁਰ ਹੀ ਆਉਂਦੀ ਸੀ।
ਜੀ। ਹੂੰ ਹੂੰ
ਦਿਮਾਗ ਚੱਕਿਆ ਗਿਆ, ਉੱਥੇ ਵੀ ਚੱਕਿਆ ਗਿਆ ਸੀ। ਮੈਂ ਕਿਹਾ ਸੀ ਰੁਕ ਜਾਓ, ਮੈਂ ਸੋਮਵਾਰ ਤੱਕ ਰੁਕ ਜਾਓ, ਪਰ ਉਹਨਾਂ ਨੇ ਇੱਕ ਨਹੀਂ ਸੁਣੀ ਸਰ।
ਹੂੰ ਠੀਕ ਹੈ।
ਹਾਂਜੀ, ਉਹਨਾਂ ਨੇ ਇੱਕ ਨਹੀਂ ਸੁਣੀ।
ਇੱਥੋਂ ਲੈ ਕੇ ਉੱਥੋਂ ਕਹਿੰਦੇ ਵੀ ਜਾਓ ਬਸ ਹੁਣ, ਫਿਰ ਤੁਸੀਂ ਤੁਰ ਕੇ ਆਏ ਹੋ।
ਹਾਂਜੀ, ਕਹਿੰਦੇ ਸਾਢੇ ਨੌ ਵਜੇ ਤ- ਜਾਓ ਹੁਣ ਕਹਿੰਦੇ।
ਹੂੰ। ਇਹ ਬਾਈ ਘਰੇ ਤੁਰ ਕੇ ਆਏ ਰਾਤ ਨੂੰ ਫਿਰ ਸਾਰੇ ਰਸਤੇ?
ਹਾਂਜੀ, ਤੁਰ ਕੇ ਆਏ ਨੇ ਜੀ। ਹਾਂਜੀ, ਅਸੀਂ ਮਤਲਬ ਤਕਰੀਬਨ ਜਦੋਂ ਅਸੀਂ ਪੁਲਿਸ ਰਿਪੋਰਟ ਦਿੱਤੀ ਇੱਥੇ ਕਿ ਹੋਸਪਿਟਲ ਵਾਲੇ ਇੱਦਾਂ ਕਰਕੇ ਲੈ ਕੇ ਗਏ ਨੇ, ਅਤੇ ਉਹ ਕਹਿੰਦੇ ਕਿ ਚਲੋ ਤੁਸੀਂ ਦੇਖ ਲਓ ਅਤੇ ਇੱਕ ਵਾਰੀ ਫੇਰ ਜਾ ਆਇਓ, ਗੇੜਾ ਮਾਰੋ।
ਹੂੰ
ਅਸੀਂ ਜਾ ਕੇ ਆਏ ਕਿ ਸਾਨੂੰ ਨਹੀਂ ਮਿਲੀ। ਇਹ ਉੱਥੇ ਕਿਤੇ ਬਹਿ ਗਏ, ਮਤਲਬ ਚੱਕਰ ਆਉਂਦੇ ਸੀਗੇ, ਸੌਂ ਗਏ ਉੱਥੇ ਹੀ।
ਜੀ। ਹੂੰ। ਅੱਛਾ।
ਅਤੇ ਫਿਰ ਇਹਨਾਂ ਨੂੰ ਪਤਾ ਲੱਗਿਆ ਕਿ ਰਾਤ ਨੂੰ ਫਿਰ ਉੱਠੇ ਜਦੋਂ, ਉਦੋਂ ਆਏ ਤੁਰ ਕੇ।
ਠੀਕ ਹੈ।
ਹਾਂਜੀ।
ਕਦੋਂ ਆਉਂਦੇ ਫਿਰ ਘਰੇ, ਕਿੰਨੇ ਸਮੇਂ ਬਾਅਦ?
ਇਹ ਤਕਰੀਬਨ ਡੇਢ ਤੋਂ ਦੋ ਵਜੇ ਤੱਕ ਤਾਂ ਆ ਜਾਂਦੇ।
ਅੱਛਾ, ਰਾਤ ਡੇਢ ਦੋ ਵਜੇ ਆਏ ਆ, ਨੌ ਵਜੇ ਦੇ ਉੱਥੋਂ ਕੱਢੇ।
ਹਾਂਜੀ, ਡੇਢ ਵਜੇ, ਹਾਂਜੀ, ਉੱਥੋਂ ਤੁਰੇ। ਅਸੀਂ ਮੈਂ ਜਦੋਂ ਗਿਆ ਦੂਰੀ ਤੋਂ ਉੱਥੇ ਹੋਸਪਿਟਲ, ਅਤੇ ਉਹਨਾਂ ਨੇ ਮਤਲਬ ਲੱਗਿਆ ਸੀ ਗੇਟ ਉਹਨਾਂ ਦਾ, ਸਿਕਿਉਰਿਟੀ ਗਾਰਡ ਅਗਲੇ ਗੇਟ 'ਤੇ ਸੀ, ਉੱਥੇ ਅੰਦਰ ਆ ਜਾਣ ਨਹੀਂ ਦਿੰਦੇ ਇੱਦਾਂ।
ਹੂੰ। ਠੀਕ ਹੈ, ਬੰਦ ਸੀ। ਹੂੰ
ਫੋਨ ਵੀ ਬੰਦ ਹੋ ਗਿਆ ਸੀ।
ਫੋਨ ਵੀ ਬੰਦ ਹੋ ਗਿਆ ਸੀਗਾ ਇੱਕ ਇਹਨਾਂ ਦਾ ਜੀ।
ਹੂੰ। ਅੱਛਾ, ਕੀ?
ਮੈਂ ਮੈਡਮ ਨੂੰ ਕਿਹਾ ਸੀ, ਮੈਂ ਕਿਹਾ ਮੈਡਮ ਜੀ ਮੇਰਾ ਫੋਨ ਬੰਦ ਹੋਣ ਵਾਲਾ, ਤੁਸੀਂ ਨਾ ਐਂ ਕਰੋ, ਮੈਂ ਕਿਹਾ ਮੈਨੂੰ ਜਾ ਲੈਣ ਦਿਓ, ਪਰ ਮੈਡਮਾਂ ਨੇ ਸੁਣੀ ਨਹੀਂ ਸਰ।
ਹੂੰ ਹਾਂ, ਸੁਣੀ ਨੀ।
ਆਧਾਰ ਕਾਰਡ ਵੀ ਖੋਹ ਲਾ ਕੇ ਬੰਦਾ ਉੱਧਰੋਂ ਬੱਸ ਹੀ ਆ ਜੀ।
ਹਾਂਜੀ, ਆਧਾਰ ਕਾਰਡ ਵੀ ਖੋਹ ਲਿਆ,
ਹੂੰ
ਬਹੁਤ ਮਿੰਨਤਾਂ ਤਰਲੇ ਕੀਤੇ।
ਆਹ ਜਿਹੜਾ ਝੋਲਾ ਇਹਨਾਂ ਨੇ।
ਆਹ ਦਿਖਾਤਾ ਸੀਗਾ।
ਹੂੰ। ਕੋਈ ਤੁਹਾਡੇ ਕੋਲ ਪੈਸਾ ਪੂਸਾ ਵੀ ਨਹੀਂ ਹੋਣਾ ਰਾਤ ਨੂੰ?
ਨਹੀਂ।
ਨਾ ਹੈ ਨਹੀਂ ਸੀਗਾ ਵੀ, ਖਾਲੀ ਸੀਗਾ, ਆਧਾਰ ਕਾਰਡ ਸੀਗੇ ਬਸ।
ਹੂੰ। ਠੀਕ ਹੈ। ਰੀਨਲ ਰੱਖ ਲਿਆ ਉਹਨਾਂ ਨੇ? ਹਾਂਜੀ, ਰੀਜਨਲ।
ਹਾਂਜੀ, ਰੀਨਾ ਰੱਖ ਲਏ ਬਸ।
ਠੀਕ ਹੈ। ਕੀ ਮੰਗ ਕਰਦੇ ਹੋ ਜੀ ਵੀ ਕਿਸ ਤਰੀਕੇ ਦੀ ਚਾਹੁੰਦੇ ਹੋ, ਕੀ ਹੋਵੇ ਹੁਣ?
ਅਸੀਂ ਤਾਂ ਨਹੀਂ ਡਾਕਟਰ ਤੇ ਪੂਰੀ ਕਾਰਵਾਈ, ਸਖਤ ਕਾਰਵਾਈ ਕੀਤੀ ਜਾਵੇ, ਠੀਕ ਹੈ ਨਾ ਜੀ।
ਹੂੰ
ਜਿਹੜੀ ਉਹਨੇ ਘਟਨਾ ਵਰਤੀ ਹੈ, ਮੰਨ ਲਓ ਰਾਤ ਨੂੰ ਬਾਰਾਂ ਇੱਕ ਵਜੇ ਬੁੜੀ ਘਰੇ ਲੇਡੀਜ਼ ਪਹੁੰਚੀ ਹੈ, ਠੀਕ ਹੈ ਨਾ, ਰਾਤ ਨੂੰ ਤਾਂ ਬੰਦਾ ਡਰਦਾ ਹੈ, ਇਹ ਤਾਂ ਫਿਰ ਵੀ ਲੇਡੀਜ਼ ਹੈ, ਠੀਕ ਹੈ ਨਾ।
ਜੀ। ਹੂੰ ਜੀ।
ਬਹੁਤ ਘਟਨਾ ਉਹਨੇ ਵਰਤੀ ਹੈ ਡਾਕਟਰ ਸਾਹਿਬ ਨੇ, ਬਹੁਤ ਜ਼ਿਆਦਾ ਇਹਦੇ ਨਾਲ ਜ਼ਿਆਦਾ ਗਲਤ ਕੰਮ ਵਾਲੀ ਕੰਮ ਹੋ ਗਈ। ਇਹ ਰਾਤ ਨੂੰ ਕੋਈ ਬੰਦਾ ਚੱਕ ਕੇ ਲੈ ਜਾਂਦਾ ਜੀ, ਕਿੱਥੋਂ ਭਾਲਦੇ?
ਹਾਂ।
ਇੱਕ ਤਾਂ ਨਿੱਕੇ ਨਿੱਕੇ ਬੱਚੇ ਆ ਜੀ, ਘਰ ਵਾਲਾ ਮਰਿਆ, ਪਰੇਸ਼ਾਨ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੈ, ਠੀਕ ਹੈ ਨਾ ਇਹ ਗੱਲ ਜੀ।
ਹੂੰ ਹੂੰ ਬਿਲਕੁਲ।
ਹੁਣ ਹਾਂਜੀ ਇਹ ਮੰਗ ਕਰਦਾ ਮੈਂ ਵੀ ਡਾਕਟਰ ਤੇ ਬਹੁਤ ਸਖਤ ਤੋਂ ਸਖਤ ਸਜ਼ਾ।
ਹਸਪਤਾਲ ਹਸਪਤਾਲ ਦਾ ਕੀ ਨਾਮ ਹੈ ਪਤਾ ਹੈ?
ਨਾ।
ਕੀ ਨਾਮ ਆ ਬਾਈ?
ਐਡਰੈਸ ਕੋਟਕਪੂਰਾ ਬਾਈਪਾਸ ਰੋਡ 'ਤੇ ਹੈ ਜੀ।
ਕਿੱਥੇ ਹਸਪਤਾਲ ਇਹ?
ਇਹ ਕੋਟਕਪੂਰਾ ਬਾਈਪਾਸ 'ਤੇ ਜੀ।
ਨਹੀਂ, ਸ਼ਹਿਰ ਕਿਹੜਾ?
ਮੋਗਾ ਜੀ।
ਮੋਗੇ ਆ ਇਹ।
ਹਾਂਜੀ।
ਠੀਕ ਆ, ਤੁਹਾਡੀ ਗੱਲਬਾਤ ਹੋਈ ਉਸ ਤੋਂ ਬਾਅਦ ਡਾਕਟਰ ਦੇ ਨਾਲ ਕਿ ਕੀ ਕੁਝ ਕੀਤਾ ਹੈ?
ਹਾਂਜੀ, ਮੈਂ ਉਦੋਂ ਕਹਿੰਦੇ ਸੀ, ਉਹ ਵੀ ਕਹਿੰਦੇ ਸੀ ਮੈਨੂੰ ਤੁਸੀਂ ਉੱਥੇ ਆਓ ਜੀ।
ਅੱਛਾ, ਉੱਥੇ ਆਓ।
ਹਾਂਜੀ, ਮੈਂ ਉਸ ਟਾਈਮ ਕੰਮ 'ਤੇ ਸੀਗਾ। ਜਦੋਂ ਮੈਂ ਇੱਥੇ ਫੋਨ ਲਾਇਆ ਘਰੇ ਐਮ ਸੀ ਨੂੰ, ਉਹ ਕਹਿੰਦੇ ਚੱਲ ਤੁਸੀਂ ਆ ਜਾਓ ਘਰੇ, ਅਸੀਂ ਚੱਲਦੇ ਹਾਂ।
ਹੂੰ
ਇਕੱਠੇ ਹੋ ਕੇ ਅਸੀਂ ਗਏ ਵੀ, ਪਰ ਉੱਥੇ ਉਹ ਕਹਿੰਦੇ ਸੀ ਨੌ ਵਜੇ, ਅਸੀਂ ਸਾਢੇ ਕੁ ਨੌ ਦਸ ਵਜੇ ਗਏ।
ਹੂੰ
ਅਸੀਂ ਜਦੋਂ ਗੱਲਬਾਤ ਕੀਤੀ, ਉੱਥੇ ਹੈ ਹੀ ਨਹੀਂ ਸੀ ਕੋਈ ਵੀ।
ਹਾਂ,
ਅਸੀਂ ਥਾਣੇ ਰਿਪੋਰਟ ਦਿੱਤੀ ਇਕੱਲੀ, ਉਹ ਕਹਿੰਦੇ ਚੱਲ ਗਏ ਨੇ।
ਠੀਕ।
ਫਿਰ ਉਦੋਂ ਲਾਸਟ ਟਾਈਮ ਗੱਲ ਹੋਈ ਉਹਨਾਂ ਮੈਡਮਾਂ ਨੇ, ਉਹਨਾਂ ਦਾ ਮਾਤਾ ਦਾ ਮੇਰੀ ਦਾ ਫੋਨ ਖੋਹ ਲਿਆ, ਉਹ ਤੋਂ ਬਾਅਦ ਫੋਨ ਬੰਦ ਆਇਆ ਜੀ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਅਤੇ ਤਕਰੀਬਨ ਹਾਂਜੀ।
ਤਾਂ ਗੱਲਬਾਤ ਕੀਤੀ ਪੂਰੇ ਪਰਿਵਾਰ ਦੇ ਨਾਲ। ਇਸ ਮਾਤਾ ਨੂੰ ਹਸਪਤਾਲ ਦੇ ਦੋ ਕਰਿੰਦੇ ਆਉਂਦੇ ਨੇ, ਉਹ ਘਰੋਂ ਚੱਕ ਕੇ ਲੈ ਜਾਂਦੇ ਨੇ, ਉਸ ਤੋਂ ਬਾਅਦ ਰਾਤ ਨੂੰ ਸਾਢੇ ਨੌ ਵਜੇ ਬਾਹਰ ਕੱਢ ਦਿੰਦੇ ਨੇ। ਵੀਹ ਕਿਲੋਮੀਟਰ ਦੇ ਕਰੀਬ ਮੋਗੇ ਤੋਂ ਬਾਘੇ ਪੁਰਾਣੇ ਤੱਕ ਇਹ ਮਾਤਾ ਪੈਦਲ ਆਉਂਦੀ ਹੈ, ਰਾਤ ਨੂੰ ਲਗਭਗ ਇੱਕ ਡੇਢ ਵਜੇ ਘਰੇ ਪਹੁੰਚਦੀ ਹੈ। ਤਾਂ ਹੁਣ ਦੂਸਰੀ ਧਿਰ ਦਾ ਪੱਖ ਲਵਾਂਗੇ, ਹਸਪਤਾਲ ਦਾ ਪੱਖ ਲੈਂਦੇ ਹਾਂ ਕਿ ਕਿਉਂ ਸਾਰਾ ਕੁਝ ਕੀਤਾ ਜਾਂ ਕੀ ਇਸ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ।
ਹੈਲੋ, ਅੰਟੀਅਰ ਹਸਪੀਟਲ ਜੀ?
ਹਾਂਜੀ। ਹਾਂਜੀ।
ਮੈਂ ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ।
ਮੈਂ ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ, ਬੋਲੋ।
ਇੱਕ ਸਾਡੇ ਕੋਲ ਖਬਰ ਹੈ ਜੀ ਕਿ ਇੱਕ ਔਰਤ ਨੇ ਖਬਰ ਦਿੱਤੀ ਹੈ ਸਾਨੂੰ, ਇੰਟਰਵਿਊ ਦਿੱਤੀ ਹੈ ਜਸਕਰਨ ਕੌਰ ਨੇ।
ਅੱਛਾ।
ਬਾਘਾ ਪੁਰਾਣਾ ਤੋਂ।
ਜੀ।
ਕਿ ਕੱਲ ਤੁਹਾਡੇ ਉਹਨਾਂ ਦੇ ਇੱਕ ਪਤੀ ਦੀ ਕੋਈ ਪਹਿਲਾਂ ਡੈਥ ਹੋਈ ਸੀ, ਉਹਨਾਂ ਐਕਸੀਡੈਂਟ 'ਚ ਡ- ਇਲਾਜ ਚੱਲ ਰਿਹਾ ਤੁਹਾਡੇ ਕੋਲੇ ਤੇ ਡੈਥ ਹੋ ਗਈ ਸੀ ਦੋ ਮਹੀਨੇ ਪਹਿਲਾਂ।
ਜੀ।
ਤੇ ਕੱਲ ਤੁਹਾਡੇ ਹਸਪੀਟਲ ਦਾ ਸਟਾਫ ਉਹਨਾਂ ਨੂੰ ਘਰੋਂ ਆ ਕੇ ਲੈ ਕੇ ਗਿਆ, ਰਾਤ ਨੂੰ ਨੌ ਵਜੇ ਛੱਡਿਆ, ਉਹ ਵੀ ਉਹ ਪੈਦਲ ਚੱਲ ਕੇ ਘਰੇ ਪਹੁੰਚੇ ਆ ਤੇ ਗੂਠੇ ਲਵਾ ਕੇ ਖਾਲੀ ਕਾਗਜ਼ਾਂ ਤੇ। ਇਹ ਕੀ ਮਾਮਲਾ ਹੈ ਜੀ?
ਸਰ, ਤੁਸੀਂ ਆ ਜਾਓ, ਤੁਹਾਨੂੰ ਫਾਈਲ ਦਿਖਾਉਂਦੇ ਹਾਂ, ਤੁਹਾਨੂੰ ਸਾਰਾ ਕੁਝ ਸਮਝ ਆ ਜਾਏਗਾ ਜੀ।
ਨਹੀਂ ਸਰ, ਅਸੀਂ ਨਾ ਅਹ, ਸਾਨੂੰ ਪਲੀਜ਼ ਪੱਖ ਫੋਨ ਤੇ ਹੀ ਦਿਓ।
ਨਹੀਂ ਸਰ, ਤੁਸੀਂ ਆ ਜਾਓ, ਕਿਉਂਕਿ ਤੁਹਾਨੂੰ ਅਸੀਂ ਰਿਕਾਰਡ ਫੋਨ ਤੇ ਨਹੀਂ ਦਿਖਾ ਸਕਾਂਗੇ।
ਤੁਸੀਂ ਜੀ ਮੈਨੂੰ ਇੰਨਾ ਹੀ ਦੱਸ ਦਿਓ ਵੀ ਔਰਤ ਨੂੰ ਘਰੋਂ ਕਿਉਂ ਲੈ ਕੇ ਗਏ ਜੀ?
ਸਰ, ਮੈਂ ਕਿਹਾ ਨਾ ਜੀ, ਤੁਸੀਂ ਆ ਜਾਓ।
ਸਰ, ਔਰਤ ਨੂੰ ਘਰੋਂ ਲੈ ਗਏ ਆ ਕਿ ਨਹੀਂ ਤੁਸੀਂ?
ਨਹੀਂ ਸਰ।
ਤੁਸੀਂ ਉਹ ਔਰਤ ਨੂੰ ਰਾਤ ਨੂੰ ਘ- ਹਸਪਤਾਲ 'ਚ ਨਹੀਂ ਸੀ ਤੁਹਾਡੇ 'ਚ?
ਸਰ, ਆ ਜਾਓ, ਫੋਨ ਤੇ ਆ ਜਾਓ।
ਸਰ, ਮੈਨੂੰ ਮੈਨੂੰ ਸਰ ਇੰਨਾ ਦੱਸੋ ਕਿ ਔਰਤ ਤੁਹਾਡੇ ਹਸਪਤਾਲ 'ਚ ਸੀ ਕਿ